ਲਵਪ੍ਰੀਤ।
ਹਾਂਜੀ।
ਕੀ ਕਰੀ ਜਾਨੀ ਐ?
ਭਾਂਡੇ ਧੋ ਰਹੀ ਆ, ਮੈਂ ਕੀ ਕਰਨਾ?
ਗੱਲ ਸੁਣ, ਮੈਂ ਸ਼ਹਿਰ ਚੱਲਿਆ ਸੀਗਾ।
ਨਾ ਦੂਜੇ ਦਿਨ ਤੁਹਾਨੂੰ ਸ਼ਹਿਰ ਜਾਣ ਨੂੰ ਕੀ ਹੋਇਆ ਹੁੰਦਾ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ। ਤੂੰ ਮੇਰੀ ਗੱਲ ਸੁਣ, ਜੋ ਕਿ ਰਸੋਈ ਦਾ ਸੌਦਾ ਪੱਤਾ ਮੁੱਕਿਆ ਹੋਇਆ ਨਾ, ਉਹਦੀ ਲਿਸਟ ਬਣਾ ਕੇ ਦੇ ਦੇ, ਮੈਂ ਆਉਂਦਾ ਹੋਇਆ ਫੜ ਲਿਆਉਂਗਾ।
ਸੌਦਾ ਪੱਤਾ ਤਾਂ ਮੈਂ ਵੇਖ ਲੈਣੀ ਆ, ਕੋਈ ਗੱਲ ਨਹੀਂ। ਚਾਹ ਪੱਤੀ ਜੇ ਖੰਡ ਮੁੱਕੀ ਹੋਊਗੀ ਲਿਆ ਦਿਓ। ਨਾਲੇ ਮੇਰੀ ਗੱਲ ਸੁਣੋ, ਹੁਣ ਸ਼ਹਿਰ ਤਾਂ ਚੱਲੇ ਹੋ, ਡੈਡੀ ਨੂੰ ਨਾਲ ਹੀ ਲੈ ਜਾਓ, ਉਹਨਾਂ ਦੇ ਗੋਡੇ ਬਹੁਤ ਦਰਦ ਕਰ ਰਹੇ ਨੇ। ਉਹ ਕਹਿ ਰਹੇ ਸੀ ਮੈਂ ਐਕਸਰੇ ਕਰਾਉਣੇ ਆ ਡਾਕਟਰ ਤੋਂ।
ਉਹ ਕੀ ਹੈ ਯਾਰ ਲਵਪ੍ਰੀਤ, ਆ ਬਾਪੂ ਨਾ ਵਿੱਚ ਲੱਤ ਜੀ ਫਸਾਉਂਦਾ ਰਹਿੰਦਾ ਹੈ। ਉਹ ਇੱਥੇ ਘਰੇ ਕੋਈ ਟਿਊਬ ਪਈ ਹੋਊਗੀ, ਆਪੀ ਚੱਕ ਕੇ ਗੋਡੇ ਤੇ ਮਲ ਲੂਗਾ, ਫੜਾ ਦੀ ਤੂੰ ਉਹਨੂੰ। ਨਾਲ ਨੂੰ ਨਹੀਂ ਜਾਂਦਾ ਹੈਗਾ ਪਰ ਮੈਂ ਉਹਨੂੰ।
ਨਾ ਉਹੀ ਮੂੰਹ ਫੜਾ ਦੀ ਮਸਲਣ ਨੂੰ, ਪ੍ਰੋਬਲਮ ਦਾ ਪਤਾ ਵੀ ਤਾਂ ਲੱਗੇ ਨਾ। ਡਾਕਟਰ ਦੱਸਦੇ ਹੁੰਦੇ ਨੇ ਐਕਸਰੇ ਕਰਕੇ ਕੀ ਪ੍ਰੋਬਲਮ ਹੈ, ਫਿਰ ਦਵਾਈ ਮਿਲਦੀ ਹੁੰਦੀ ਹੈ। ਨਾਲੇ ਮੈਨੂੰ ਹਾਲੇ ਤੱਕ ਤੁਹਾਡਾ ਹਿਸਾਬ ਨਹੀਂ ਆਇਆ, ਤੁਹਾਨੂੰ ਪ੍ਰੋਬਲਮ ਕੀ ਹੈ? ਤੁਸੀਂ ਡੈਡੀ ਨੂੰ ਨਾਲ ਕਿਉਂ ਨਹੀਂ ਲੈ ਕੇ ਜਾਂਦੇ?
ਯਾਰ ਪ੍ਰੋਬਲਮ ਤਾਂ ਹੋਣੀ ਹੈ ਲਵਪ੍ਰੀਤ, ਮੇਰੀ ਗੱਲ ਸੁਣ, ਪਤਾ ਮੈਂ ਮੁੰਡਿਆਂ ਕੋਲੇ ਕੀ ਕੀ ਪਾਡੀਆਂ ਮਾਰੀਆਂ ਨੇ ਵੀ ਡੈਡੀ ਮੇਰਾ ਬਣ ਸਵਰ ਕੇ ਰਹਿੰਦਾ, ਐ ਚਿੱਟਾ ਲਾ ਕੇ ਰੱਖਦਾ ਕੁੜਤਾ ਚਾਦਰਾ, ਉਹਨੂੰ ਨਾਲ ਲੈ ਕੇ ਜਾਊਂਗਾ, ਉਹ ਕੱਪੜੇ 'ਚ ਮਾਰਦੇ ਉਹਨਾਂ 'ਚ ਮੁਸ਼ਕ, ਮੈਂ ਨਹੀਂ ਜਾਂਦਾ ਬਾਈ ਨਾਲ।
ਇਸ ਗੱਲ ਦੇ ਮਾਰੇ ਤਾਂ ਤੁਸੀਂ ਮੈਨੂੰ ਨਹੀਂ ਨਾਲ ਲੈ ਕੇ ਜਾਂਦੇ। ਆਪਣੇ ਦੋਸਤਾਂ ਕੋਲੇ ਪਤਾ ਨਹੀਂ ਕੀ ਕੀ ਫੁਕਰੀਆਂ ਮਾਰੀਆਂ ਮੇਰੇ ਬਾਰੇ, ਮੇਰੇ ਘਰ ਵਾਲੀ ਜੀਨਾਂ ਪਾਉਂਦੀ ਹੈ, ਮੇਰੇ ਘਰ ਵਾਲੀ। ਬਾਈ ਮੈਥੋਂ ਨਹੀਂ ਇਹੋ ਜਿਹੇ ਸ਼ੋਸ਼ੇਬਾਜ਼ੀ ਹੁੰਦੇ। ਇਸੇ ਗੱਲ ਦੀ ਮਾਰੀ ਤਾਂ ਮੈਂ ਨਹੀਂ ਘਰੋਂ ਬਾਹਰ ਨਿਕਲਦੀ।
ਉਹ ਤੈਨੂੰ ਮੈਂ ਹੀ ਰੋਕਿਆ ਹੋਇਆ। ਨਾਲੇ ਗੱਲ ਸੁਣ ਲੈ, ਬਾਪੂ ਨੂੰ ਵੀ ਇਹ ਗੱਲ ਕਹੀ ਹੋਈ ਆ ਮੈਂ ਵੀ ਜੇ ਕਿਤੇ ਬਾਹਰ ਅੰਦਰ ਜਾਣਾ ਨਾ, ਐ ਨਾ ਕਹਿ ਦੀ ਵੀ ਬਾਵੇ ਦਾ ਬਾਪ ਆ ਮੈਂ, ਇੱਥੇ ਮੇਰੀ ਬੇਇੱਜ਼ਤੀ ਕਰਾਏਂਗਾ। ਉਹ ਮੈਂ ਤਾਂ ਆਪਣਾ ਸਟੇਟਸ ਨਾ ਬਹੁਤ ਉੱਚਾ ਦੱਸਿਆ ਹੋਇਆ ਲੋਕਾਂ 'ਚ।
ਮੇਰੀ ਗੱਲ ਸੁਣੋ ਜੀ, ਇਹੋ ਜਿਹੇ ਸਟੇਟਸ ਫੇਕ ਕੋਈ ਨਹੀਂ ਵੇਖਦਾ ਹੈਗਾ। ਬੰਦੇ ਦਾ ਅੰਦਰੂਨੀ ਮਨ ਸਹੀ ਹੋਣਾ ਚਾਹੀਦਾ। ਫਿਰ ਕੀ ਹੈ ਜੇ ਆਪਣੇ ਕੋਲ ਘੱਟ ਪੈਸੇ ਨੇ, ਆਪਣਾ ਘਰ ਕੱਚਾ ਹੈ ਤਾਂ ਇਹ 'ਚ ਕਿੱਡੀ ਕੀ ਗੱਲ ਹੈ?
ਯਾਰ ਮੈਨੂੰ ਨਹੀਂ ਪਤਾ, ਜੇ ਜੇ ਮੇਰੇ ਦੋਸਤ ਨੇ ਨਾ, ਮੈਂ ਤਾਂ ਉਹ ਜਿਹੇ ਹਿਸਾਬ ਨਾਲ ਆਪਦਾ ਘਰ-ਬਾਰ ਦੱਸਿਆ ਹੋਇਆ। ਉਹ ਜਦੋਂ ਉਹਨਾਂ ਦੇ ਕੋਠੀਆਂ ਪਾਈ ਹੋਈਆਂ ਨੇ, ਗੱਡੀਆਂ ਕਾਰਾਂ ਉਹਨਾਂ ਦੇ ਘਰੇ, ਯਾਰ ਮੈਂ ਵੀ ਤਾਂ ਆਪਦਾ ਸਟੇਟਸ ਦੱਸੂ ਨਾ ਉਹਨਾਂ ਮੂਹਰੇ।
ਤੁਸੀਂ ਕਿਸੇ ਨੂੰ ਐ ਨਹੀਂ ਕਹਿਣਾ ਵੀ ਮੇਰਾ ਪਿਓ ਹੈ, ਤੁਸੀਂ ਕਹਿ ਦਿਓ ਮੇਰਾ ਚਾਚਾ ਤਾਇਆ। ਤੁਸੀਂ ਦਵਾਈ ਦਵਾ ਲਿਓ ਪਲੀਜ਼।
ਉਹ ਚਾਚਾ ਤਾਂ ਐਵੇਂ ਲੱਗਦਾ, ਐ ਲੱਗਦਾ ਜਿਵੇਂ ਸੀਰੀ ਪਾਲੀ ਹੁੰਦਾ। ਮੈਂ ਨਹੀਂ ਨਾਲ ਜਾਂਦਾ ਯਾਰ, ਜੇ ਘਰ ਦਾ ਕੋਈ ਸਮਾਨ ਮੰਗਾਉਣਾ ਤਾਂ ਦੱਸ ਦੇ, ਨਹੀਂ ਮੈਂ ਤਾਂ ਇਕੱਲੀ ਚੱਲਿਆ।
ਤੁਸੀਂ ਕੁਝ ਜ਼ਿਆਦਾ ਨਹੀਂ ਓਵਰ ਚੱਲ ਰਹੇ ਹੁਣ ਸੀਰੀ? ਇਹ ਕੀ ਤਰੀਕਾ ਹੋਇਆ?
ਆ ਗਿਆ।
ਬਾਬੇ ਬਾਜ਼ਾਰ ਜਾਣਾ ਨਾ ਪੁੱਤ ਤੂੰ?
ਹਾਂ ਬਾਪੂ।
ਭਾਈ ਮੈਨੂੰ ਲੈ ਚੱਲ, ਮੈਂ ਆਪਦੇ ਗੋਡੇ ਦਿਖਾ ਕੇ ਆਉਣਾ ਡਾਕਟਰ ਤੋਂ।
ਡੈਡੀ, ਮੈਂ ਕਰ ਲਈ ਇਹਨਾਂ ਨਾਲ ਗੱਲ, ਤੁਸੀਂ ਕਰ ਲਓ ਕੱਪੜੇ ਚੇਂਜ, ਲੈ ਜਾਣਗੇ ਤੁਹਾਨੂੰ ਇਹ।
ਓਏ ਪੁੱਤ, ਕੱਪੜੇ ਚੇਂਜ ਨੂੰ ਕੀ ਹੈ? ਮੇਰੀ ਗੱਲ ਸੁਣ ਪੁੱਤ, ਤੂੰ ਇਹਦੇ ਨਾਲ ਗੱਲ ਕਰ ਲਈ ਨਾ ਵਧੀਆ, ਇਹਨੂੰ ਦੱਸਤਾ, ਹੁਣ ਮੈਨੂੰ ਇਹ ਲੈ ਤਾਂ ਜਾਊਗਾ।
ਉਹ ਬਾਪੂ ਤੈਨੂੰ ਕਿੱਥੋਂ ਲੈ ਜਾਊਂ? ਉਹ ਨਾਲ ਮੇਰੇ ਆਪਣੇ ਪਿੰਡ ਦਾ ਮੁੰਡਾ ਗੇਜਾ, ਉਹ ਨਾਲ ਜਾ ਰਿਹਾ ਮੇਰੇ। ਉਹ ਮੋਟਰਸਾਈਕਲ ਤੇ ਨਾ ਦੋ ਜਾਣੇ ਦੇ ਬੈਠੇ ਜੋਗਰੀ ਸੀਟ ਮਸਾਂ ਹੁੰਦੀ ਹੈ, ਤੀਜਾ ਬੰਦਾ ਨਹੀਂ ਬਹਿੰਦਾ।
ਤੁਸੀਂ ਨਾ ਉਹਨੂੰ ਕੈਨਸਲ ਕਰ ਦਿਓ, ਡੈਡੀ ਨੂੰ ਲੈ ਜਾਓ ਨਾਲ।
ਯਾਰ ਲਵਪ੍ਰੀਤ ਨੂੰ ਸਾਰੀ ਗੱਲਬਾਤ ਹੁਣ ਦੱਸੀ ਹੈ ਤੈਨੂੰ ਮੈਂ ਵੀ ਕਿਉਂ ਨਹੀਂ ਜਾਂਦਾ ਬਾਪੂ ਨੂੰ। ਹੁਣ ਇਹਦੇ ਮੂਹਰੇ ਕਹੂੰਗਾ ਫਿਰ ਇਹ ਮੂੰਹ ਜਿਹਾ ਮੋਟਾ ਕਰਦਾ ਫਿਰੂਗਾ।
ਉਹ ਭਾਈ ਮੈਨੂੰ ਪਤਾ ਹੈ ਤੇਰੀ ਗੱਲਬਾਤ ਦਾ ਵੀ ਤੇਰੇ ਦਿਮਾਗ 'ਚ ਕੀ ਗੱਲਬਾਤ ਹੈ। ਓਏ ਆ ਤੂੰ ਮੈਨੂੰ ਐਂ ਦੇਖ ਕੇ ਐਂ ਕਹਿੰਦਾ ਵੀ ਇਹ ਕੱਪੜੇ ਲੀੜੇ ਨਹੀਂ ਚੱਜ ਦੇ ਪਾਉਂਦਾ, ਇਹ ਧੋ ਕੇ ਦਿੰਦੀ ਆ ਲਵਪ੍ਰੀਤ ਮੈਨੂੰ ਕੱਪੜੇ, ਰੋਜ਼ ਪ੍ਰੈਸ ਕਰੇ ਹੁੰਦੇ ਨੇ।
ਉਹ ਬਾਪੂ ਪਤਾ ਨਹੀਂ ਧੋਂਦੀ ਆ ਪਤਾ ਨਹੀਂ ਨਾ, ਕੱਪੜੇ ਨਾ ਤੇਰੇ 'ਚ ਮੁਸ਼ਕ ਮਾਰ ਦਿੰਦੀ ਆ। ਆਹ ਪਰਨਾ ਦੇਖ ਲਾ, ਉਹ 15 ਦਿਨ ਹੋ ਗਏ ਇਹ ਨਹੀਂ ਤਾਂ ਬਦਲਿਆ ਹੈਗਾ।
ਆ ਦੇਖ ਲੈ ਭਾਈ, ਦੇਖ ਲੈ ਕੁੜੀਏ ਕੀ ਬੋਲਦਾ ਹੈ।
ਜਿਹੜਾ ਤੁਸੀਂ ਸੀਕੇ ਵਾਲਾ ਪਰਫਿਊਮ ਲਾਉਂਦੇ ਹੋ, ਫਿਰ ਡੈਡੀ ਦੇ ਵੀ ਛਿੜਕਦਾ ਕਰੋ ਮਾੜਾ ਜਿਹਾ। ਆਪ ਤਾਂ 6-6 7-7 ਹਜ਼ਾਰ ਦੇ ਪਰਫਿਊਮ ਲਾਉਂਦੇ ਹੋ ਤੇ ਮੈਂ ਜਿਹੜੇ ਕੱਪੜੇ ਧੋ ਕੇ ਦਿੰਨੀ ਆ, ਉਹਨਾਂ 'ਚ ਵੀ ਨੁਕਸ ਕੱਢਦੇ ਹੋ ਤੁਸੀਂ।
ਉਹ ਯਾਰ, ਤੁਸੀਂ ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਹਰ ਇੱਕ ਚੀਜ਼ ਘਰੇ ਬੈਠੇ ਬਿਠਾਏ ਮਿਲਦੀ ਆ, ਤੁਸੀਂ ਨਾਲ ਜਾ ਕੇ ਭਲਾ ਮੇਰੇ ਕੀ ਕਰਨਾ?
ਓਏ ਪੁੱਤ, ਤੂੰ ਮੈਨੂੰ ਐ ਦੱਸ, ਤੂੰ ਕਹੀ ਜਾਂਦਾ ਬੈਠੇ ਬਿਠਾਏ ਘਰੇ ਮਿਲਦੀ ਆ, ਉਹ ਜਿਹੜੀਆਂ ਟੂਪਾਂ ਤੂੰ ਮੈਨੂੰ ਲਿਆ ਕੇ ਦਿੱਤੀਆਂ, ਉਹਨਾਂ ਨੇ ਮੈਨੂੰ ਕੀ ਫਰਕ ਪਾਤਾ? ਇਹਦਾ ਐਕਸ-ਰੇ ਹੋਊਗਾ, ਐਕਸ-ਰੇ ਗੋਡਿਆਂ ਦਾ।
ਉਹ ਬਾਪੂ, ਐਕਸਰੇ ਉਕਸਰੇ ਦੀ ਕੋਈ ਲੋੜ ਨਹੀਂ ਹੈਗੀ। ਉਹ ਸ਼ਹਿਰ 'ਚ ਪਤਾ ਕਿੰਨੇ ਹੋ ਜਿਹੇ ਡਾਕਟਰ ਨੇ, ਉਹ ਤੈਨੂੰ ਲੁੱਟ ਕੇ ਖਾ ਜਾਣਗੇ ਉੱਥੇ। ਮੇਰੀ ਗੱਲ ਸੁਣ।
ਤੁਹਾਨੂੰ ਪਤਾ 2-3 ਦਿਨਾਂ ਤੋਂ ਡੈਡੀ ਲਗਾਤਾਰ ਖੇਤ ਵੀ ਨਹੀਂ ਗਏ। ਖੇਤ ਵੀ ਤਾਂ ਕੰਮ ਵੇਖਣਾ। ਤੁਸੀਂ ਤਾਂ ਉਹੀ ਗੱਲ, ਤੁਸੀਂ ਤਾਂ ਖੇਤ ਕਿੱਥੋਂ ਵਗ ਜਾਓਗੇ ਜਿਹੜੇ ਹਿਸਾਬ ਨਾਲ ਤੁਹਾਡਾ ਪਹਿਰਾਵਾ ਹੈ।
ਉਹ ਮੇਰੀ ਗੱਲ ਸੁਣ ਮੁੰਡਿਆ, ਤੂੰ ਤਾਂ ਤੜਕੇ ਨਾ ਤਿਆਰ ਹੋ ਕੇ ਹੱਬ ਫੱਬ ਕੇ ਵਗ ਜਾਂਦਾ, ਤੇ ਮੈਨੂੰ ਦੇਖ, ਮੈਂ ਖੇਤ ਕਿਵੇਂ ਜਾਵਾਂ ਗੋਡੇ ਦੁਖਦਾ ਨਾਲ?
ਉਹ ਬਾਪੂ, ਆਹ ਬੰਨੇ ਤੇਰੇ ਮੇਰੇ ਦੋ ਹੱਥ, ਮੈਂ ਨਹੀਂ ਭਾਈ ਤੈਨੂੰ ਨਾਲ ਜਾ ਸਕਦਾ, ਠੀਕ ਹੈ ਨਾ? ਜੇ ਤੈਨੂੰ ਬਾਹਲੀ ਹੋਆ ਵੀ ਸ਼ਹਿਰ ਜਾਣਾ, ਤੈਨੂੰ ਪੈਸੇ ਦੇ ਦੇਣਾ, ਆ ਬੱਸ ਆਉਣ ਵਾਲੀ ਆ 9 ਵਾਲੀ, ਚੜ ਕੇ ਵਗ ਜੀ।
ਉਹ ਤੂੰ ਮੈਨੂੰ ਤਾਂ ਕਹੀ ਜਾਂਦਾ ਬੱਸ ਚੜ ਕੇ ਵਗ ਜੀ, ਕਿਰਾਇਆ ਦੇ ਦਿੰਨਾ। ਉਹ ਤੂੰ ਆਪ ਦੇ ਦਿਨ ਭੁੱਲ ਗਿਆ ਵੇ, ਜਦੋਂ ਮੈਂ ਤੈਨੂੰ ਸਾਈਕਲ ਤੇ ਲਿਜਾ ਲਿਜਾ ਕੇ ਸਕੂਲ ਛੱਡਦਾ ਸੀ? ਫਿਰ ਜਦੋਂ ਤੂੰ ਕਾਲਜ ਚੱਲ ਜਾਣ ਲੱਗਿਆ ਨਾ, ਉਦੋਂ ਆ ਤੈਨੂੰ ਪੈਸੇ ਮੈਂ ਹੀ ਦਿੰਦਾ ਰਿਹਾ ਸਜਣ ਫੱਬਣ ਨੂੰ। ਆ ਤੇਰੀਆਂ ਜਿਹੜੀਆਂ ਪੈਂਟਾਂ ਸ਼ਰਟਾਂ ਜਿਹੀਆਂ ਪਾ ਕੇ ਲੋਕਾਂ 'ਚ ਫੁਕਰੀਆਂ ਮਾਰਦਾ ਹੈ।
ਲਵਪ੍ਰੀਤ, ਇਹਨੇ ਨਹੀਂ ਬੋਲਣਾ ਹਟਣਾ। ਜਿਹੜਾ ਵੀ ਸੌਦਾ ਪੱਤਾ ਲਿਆਉਣਾ ਹੋਇਆ ਨਾ, ਮੈਨੂੰ WhatsApp ਕਰ ਦੀ, ਲਿਆ ਦੂੰਗਾ ਮੈਂ।
ਆ ਦੇਖ ਲੈ ਧੀਏ, ਇਹਦੇ ਕੰਮ ਦੇਖ ਲੈ। ਇਹ ਬਾਹਰ ਜਾ ਕੇ ਫੁਕਰੀਆਂ ਮਾਰਦਾ ਹੈ ਤੇ ਘਰੇ ਪਿਓ ਨਾਲ ਨਫ਼ਰਤ ਕਰਦਾ ਇਹ।
ਡੈਡੀ ਜੀ, ਤੁਸੀਂ ਇਹਨਾਂ ਦਾ ਗੱਲਾਂ ਦਾ ਗੁੱਸਾ ਨਾ ਕਰਿਓ। ਤੁਸੀਂ ਐਂ ਕਰੋ, ਮੇਰੇ ਕੋਲ ਕੁਝ ਕੁ ਪੈਸੇ ਪਏ ਆ, ਇਹ ਮੈਨੂੰ ਫੜਾ ਕੇ ਰੱਖਦੇ ਹੁੰਦੇ ਆ। ਤੁਸੀਂ ਕਿਸੇ ਮੁੰਡੇ ਨੂੰ ਲੈ ਜਾਓ ਗੁਆਂਢ ਚੋਂ ਨਾਲ, ਬੱਸ ਤੇ ਚਲੇ ਜਾਓ, ਦਵਾਈ ਤਾਂ ਲੈ ਕੇ ਹੀ ਆਉਣੀ ਆ ਹੁਣ।
ਉਹ ਪੁੱਤ,
ਜੇ ਤੁਹਾਨੂੰ ਐ ਲੱਗਦਾ ਹੋਵੇ ਨਾ ਵੀ ਤੁਹਾਡਾ ਮੁੰਡਾ ਤੁਹਾਨੂੰ ਨਾਲ ਬੁਲਟ ਤੇ ਬਿਠਾ ਕੇ ਜਾਂ ਗੱਡੀ 'ਚ ਬਿਠਾ ਕੇ ਦਵਾਈ ਦਵਾ ਕੇ ਲੈ ਕੇ ਆਊਗਾ, ਤਾਂ ਇਹ ਸੁਪਨੇ ਤੁਸੀਂ ਭੁੱਲ ਜਾਓ। ਇਹਦੀ ਤਾਂ ਮੇਰੇ ਨਾਲ ਵੀ ਟੌਰ ਖਰਾਬ ਹੁੰਦੀ ਹੈ।
ਇਹਨੂੰ ਤਾਂ ਪੁੱਤ ਮੈਂ ਦੇਖਿਆਗਾ, ਨਾਲੇ ਇਹਨੇ ਮੈਨੂੰ ਦੇਖ ਲਿਆ ਸੀ ਉੱਥੇ ਵੀ ਹਾਂ ਇੱਧਰ ਬਾਪੂ ਖੜਾ ਹੈਗਾ, ਮੇਰੇ ਕੋਲ ਦੀ ਲੰਘ ਗਿਆ ਉਹ ਸ਼ੋਰ ਜੀ ਨੂੰ ਬਿਠਾ ਕੇ, ਤੇ ਮੈਨੂੰ ਉੱਥੋਂ ਚੜਾ ਕੇ ਨਹੀਂ ਲੈ ਕੇ ਆਇਆ ਇਹ। ਇਹਨੂੰ ਤਾਂ ਜਮੀ ਇੰਨੀ ਨਫ਼ਰਤ ਕੋਈ ਕਰਦਾ ਹੁੰਦਾ ਕਿ ਪਿਓ ਤੋਂ?
ਚਲੋ।
ਇੱਕ ਤੂੰ ਹੀ ਐ ਧੀਏ ਜਿਹੜਾ ਖਿਆਲ ਰੱਖਦੀ ਐ। ਚੱਲ ਭਾਈ, ਮੈਂ ਕਰਦਾ ਇੰਤਜ਼ਾਮ, ਜਾਨਾ ਮੈਂ।
ਹੇ ਰੱਬਾ, ਇਸ ਬੰਦੇ ਨੂੰ ਕੋਈ ਮਾੜੀ ਮੋਟੀ ਬੁੱਧੀ ਬਖਸ਼ ਦੇ।
ਲੈ ਆ ਬੈਠੀ ਆ ਕੰਮ ਨਵੇੜੀ। ਆਏ ਨਹੀਂ ਹੈਗਾ ਵੀ ਚਾਚੀ ਦੇ ਘਰੇ ਗੇੜਾ ਹੀ ਮਾਰਿਆ, ਮੈਂ ਵਿਹਲੀ ਆ।
ਮੱਥਾ ਟੇਕਦੇ ਆ ਜੀ।
ਜਿਉਂਦੀ ਰਹਿ।
ਕਿਵੇਂ ਕੁੜੇ ਭੈਣੇ?
ਠੀਕ ਆ ਭੈਣੇ, ਤੂੰ ਸੁਣਾ?
ਵਧੀਆ, ਆ ਜਾਓ, ਬਹਿ ਜਾਓ। ਹਾਏ ਹਾਏ, ਤੁਸੀਂ ਤਾਂ ਲੇਟ ਹੋ ਗਈਆਂ ਹੈ ਕੁੜੇ।
ਨਾ ਲੇਟ ਕਾਹਨੂੰ ਹੋ ਗਿਆ, ਕੰਮ ਨਵੇੜ ਕੇ ਆਈਆਂ ਅਸੀਂ।
ਨਾ ਚਾਹ ਮਖਾ ਮੈਂ ਹੁਣੇ ਹੁਣੇ ਬਾਟੀ ਧਰੀ ਤੀ ਪੀ ਕੇ। ਚੱਲ ਤੁਹਾਨੂੰ ਹੋਰ ਬਣਾ ਦੂੰਗੀ।
ਅੱਛਾ।
ਚਾਹ ਤਾਂ ਅਸੀਂ ਵੀ ਪੀ ਕੇ ਆਈਆਂ ਸੀ ਹੁਣ।
ਹਾਂ।
ਚਾਹ ਦੀ ਨੀ ਸਾਨੂੰ ਲੋੜ ਹੈਗੀ, ਅਸੀਂ ਤੈਨੂੰ ਮਿਲਣ ਆ ਗਈਆਂ ਸੀ, ਮਾਂ ਚੱਲ ਲਵਪ੍ਰੀਤ ਕੋਲ ਜਾ ਆਈਏ।
ਚੱਲ ਵਧੀਆ ਐ, ਤੁਹਾਨੂੰ ਅੱਜ ਸਾਡਾ ਗੇਟ ਦਿਖ ਗਿਆ। ਤੁਸੀਂ ਤਾਂ ਉਹੀ ਨਹੀਂ ਸੱਸ ਨੂੰਹਾਂ ਘਰੋਂ ਨਿਕਲਦੀਆਂ, ਐ ਨਹੀਂ ਸੋਚਦੀਆਂ ਵੀ ਲਵਪ੍ਰੀਤ ਕੱਲੀ ਹੁੰਦੀ ਆ, ਉਹਦੇ ਨਾਲ ਦੁੱਖ ਸੁੱਖ ਕਰੇ ਆਈਏ।
ਨਾ ਸਾਨੂੰ ਤਾਂ ਗੇਟ ਦਿਖ ਗਿਆ, ਤੈਨੂੰ ਤਾਂ ਕਦੇ ਵੀ ਨਹੀਂ ਦਿਖਿਆ। ਕਦੇ ਗਈਆਂ ਤੂੰ ਸਾਡੇ ਘਰੇ? ਜਦ ਤੇਰਾ ਵਿਆਹ ਹੋਇਆ ਤੀ, ਜਦ ਮੈਂ ਰੋਟੀ ਕਰੀ ਤੀ, ਉਦੋਂ ਦੀ ਗਈ ਹੋਈ ਆ ਸਾਡੇ ਘਰੇ ਤੂੰ।
ਚਾਚੀ, ਫਿਰ ਉਹੀ ਗੱਲ, ਕਿਹਦੇ ਸਹਾਰੇ ਘਰ ਛੱਡ ਕੇ ਆਵਾਂ? ਤੁਹਾਨੂੰ ਪਤਾ ਹੀ ਐ, ਹੁਣ ਡੈਡੀ ਦੇ ਤਾਂ ਗੋਡੇ ਦੁਖਦੇ ਨੇ, ਉਹ ਤਾਂ ਵਿਚਾਰਾ ਸਾਰਾ ਦਿਨ ਰਾਤ ਪਿਆ ਹੀ ਰਹਿੰਦਾ ਹੈ।
ਹਨਾ? ਤੇ ਉਹੀ ਗੱਲ ਫਿਰ ਬੜੀਏ ਨੂੰਹ ਸੱਸ ਦੀਆਂ ਵੀ ਕੀ ਗੱਲਾਂ ਹੁੰਦੀਆਂ ਨੇ, ਮੈਂ ਉਹਦੇ ਕੋਲੇ ਕੀ ਦੁੱਖ ਸੁੱਖ ਕਰੂੰਗੀ। ਥੋੜਾ ਤਾਂ ਐ ਚੱਲ ਵਧੀਆ ਆਪਸ 'ਚ ਸੱਸ ਨੂੰਹਾਂ ਵਧੀਆ ਸਹੇਲੀਆਂ, ਥੋੜੀ ਤਾਂ ਆਪਸ 'ਚ ਵਧੀਆ ਬਣਦੀ ਐ।
ਹੋਰ।
ਨਹੀਂ, ਉਹ ਤਾਂ ਠੀਕ ਹੈ। ਸੱਚ ਤਾਇਆ ਕਿਵੇਂ, ਠੀਕ ਹੈ ਹੁਣ?
ਠੀਕ ਹੀ ਹੈ ਬਸ, ਡੈਡੀ ਤਾਂ ਵਿਚਾਰਾ ਗੋਡੇ ਤੁਹਾਨੂੰ ਪਤਾ ਹੀ ਹੈ ਬਹੁਤ ਦੁਖਦੇ ਨੇ।
ਹਾਂ, ਕੱਲ ਗੇਟ ਮੂਹਰੇ ਖੜਾ ਤੀਗਾ।
ਹਾਂ, ਤੇ ਦਵਾਈ ਲਿਆਂਦੀ?
ਦਵਾਈ ਤਾਂ ਬਸ ਟਾਈਮ ਹੀ ਨੀ ਲੱਗਦਾ ਹੈਗਾ, ਲਿਆਵਾਂਗੇ ਹਲੇ।
ਅੱਛਾ।
ਲਵਪ੍ਰੀਤ, ਤੂੰ ਕੋਈ ਉਹਦਾ ਐਕਸਰਾ ਕਰਵਾ ਦੋ ਪੁੱਤ, ਤੁਸੀਂ ਬਾਵੇ ਨੂੰ ਕਹਿ ਦੇ। ਭਾਈ ਬਾਵਾ ਵੀ ਘਰੇ ਟਿਕਦਾ ਹੀ ਨਹੀਂ ਹੈਗਾ, ਜਦ ਵੀ ਕਦੇ ਪੁੱਛ ਕਹਿ ਦਿੰਦੇ ਨੇ ਘਰੇ ਨਹੀਂ ਹੈਗਾ। ਕੱਲ ਵੀ ਤੇਰਾ ਪਾਪਾ ਬਹੁਤ ਤੰਗ ਸੀ, ਕਹਿੰਦਾ ਸੀ ਮੇਰੇ ਤਾਂ ਗੋਡਿਆਂ 'ਚ ਇੰਨਾ ਦਰਦ ਹੁੰਦਾ, ਖੜ ਵੀ ਨਹੀਂ ਹੁੰਦਾ ਮੇਰੇ ਤੋਂ।
ਚਾਚੀ ਹੁਣ ਕੀ ਕਰੀਏ, ਤੁਹਾਡੇ ਤੋਂ ਕਿਹੜਾ ਕਿਸੇ ਚੀਜ਼ ਦਾ ਲੁਕੋ ਹੈ, ਤੁਹਾਨੂੰ ਤਾਂ ਪਤਾ ਹੀ ਹੈ ਵੀ ਹਾਲਾਤ ਕੀ ਚੱਲ ਰਹੇ ਨੇ ਇਸ ਘਰ 'ਚ। ਉਹ ਬੰਦੇ ਦੇ ਤੇ ਨਾ ਦਿਮਾਗ ਤੇ ਫੁਕਰਵਾਈ ਦਾ ਇਹੋ ਜਿਹਾ ਪਰਦਾ ਪਿਆ ਹੋਇਆ, ਇਹੋ ਜਿਹਾ ਪਰਦਾ ਪਿਆ ਹੋਇਆ, ਉਹਨੂੰ ਕਿਹੜਾ ਬੰਦਾ ਲਾਹੇ। ਹੁਣ ਮੈਂ ਕੀ ਕਹਿ ਸਕਦੀ ਆ ਤੁਹਾਨੂੰ, ਰੋਜ਼ ਹਾੜੇ ਕੱਢਦੀ ਆ। ਆ ਹੁਣ ਵੀ ਸਵੇਰੇ ਗਏ ਆ ਬਾਜ਼ਾਰ, ਤੁਸੀਂ ਡੈਡੀ ਨੂੰ ਲੈ ਜਾਓ, ਡੈਡੀ ਨੂੰ ਲੈ ਜਾਓ, ਉਹਨਾਂ ਨੂੰ ਤਾਂ ਨਾ ਡੈਡੀ 'ਚ ਮੁਸਕ ਆਉਂਦੀ ਹੈ।
ਲਵਪ੍ਰੀਤ ਪੁੱਤ, ਗੁੱਸਾ ਤਾਂ ਤੂੰ ਕਰੀ ਨਾ, ਪਰ ਬਾਵੇ ਨੇ ਤਾਂ ਬਹੁਤੀ ਹੱਥ ਚੱਕ ਲਈ। ਪਿੰਡ 'ਚ ਵੀ ਲੋਕ ਕਹਿੰਦੇ ਨੇ ਇਹ ਤਾਂ ਬਹੁਤਾ ਹੀ ਫੁਕਰਪਣੇ 'ਚ ਆ ਗਿਆ।
ਨਾਲੇ ਆਹ ਗੱਡੀ ਜੀ ਕਿਹਦੀ ਹੈ ਲਵਪ੍ਰੀਤ? 6 ਮਹੀਨੇ ਹੋ ਗਏ ਇਹਨੂੰ ਖੜੀ ਨੂੰ, ਮੁੜ ਕੇ ਖੜਾ ਕੇ ਨਹੀਂ ਆਏ ਹੈਗੇ ਕਿਸੇ ਦੇ।
ਇਹ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ ਭੈਣੇ ਵੀ ਗੱਡੀ ਇਹ ਹੈਗੀ ਕਿਹਦੀ ਹੈ, ਪਰ ਉਹੀ ਗੱਲ ਤੇਲ ਫੂਕਦਾ ਫਿਰੀ ਜਾਂਦਾ ਹੈ ਲੋਕਾਂ ਨੂੰ। ਸਾਰੇ ਪਿੰਡ 'ਚ ਇਹਨੇ ਐਂ ਕਹਿ ਰੱਖਿਆ ਵੀ ਇਹ ਗੱਡੀ ਮੈਂ 20 ਲੱਖ ਦੀ ਲਈ ਹੈ, ਜਦ ਕਿ ਤੁਹਾਨੂੰ ਪਤਾ ਭਈ ਸਾਡੇ ਹਾਲਾਤ ਕਿੱਥੇ ਨੇ ਗੱਡੀ ਲੈਣ ਵਾਲੇ ਚਾਚੀ।
ਹੋਰ ਪੁੱਤ।
ਅਸੀਂ ਹਲੇ ਗੱਡੀ ਲੈਣ ਵਾਲੇ ਕਿੱਥੇ, ਸਾਡੇ ਤੇ ਜੱਸੀ ਉਹੀ ਗੱਲ ਬਸ ਇੱਕ ਫੁੱਟ ਨਹੀਂ ਸਕਦੇ ਕਿਸੇ ਮੂਹਰੇ, ਇੰਨਾ ਕਰਜ਼ਾ ਚੜਾ ਰੱਖਿਆ ਇਸ ਬੰਦੇ ਨੇ। 6-6 ਹਜ਼ਾਰ ਦੀ ਪੈਂਟ ਪਾਉਂਦਾ ਹੈ, 6-6 7-7 ਹਜ਼ਾਰ ਦੇ ਉਹ ਲਾਉਂਦਾ ਹੈ, ਕੀ ਕਹਿੰਦੇ ਨੇ ਉਹਨੂੰ, ਸੈਂਟ।
ਅੱਛਾ।
ਨਾਲੇ ਪੁੱਤ ਮੇਰੀ ਗੱਲ ਸੁਣ ਲੈ, ਆ ਇੱਕ ਦਿਨ ਲੰਬੜਾਂ ਦਾ ਮੈਨੂੰ ਦੱਸਦਾ ਸੀਗਾ, ਕਹਿੰਦਾ ਉੱਥੇ ਕਾਸੇ 'ਚ ਮਾਰੀ ਖੰਬੇ ਖੁੰਬੇ 'ਚ, ਚਲਾਉਣੀ ਕਿਹੜਾ ਇਹਨੂੰ ਆਉਂਦੀ ਆ।
ਆਹੋ।
ਗੱਡੀ ਤਾਂ ਦੋ ਤਿੰਨ ਵਾਰ ਮਾਰੀ ਇਹਨੇ, ਉਹੀ ਗੱਲ ਸਾਨੂੰ ਫਿਰ ਇਹਦੀ ਮੁਰੰਮਤ ਕਰਾਉਣੀ ਪੈਂਦੀ ਹੈ, ਸਾਨੂੰ ਹੀ ਮਹਿੰਗੀ ਪੈ ਰਹੀ ਹੈ ਤਾਂ ਗੱਡੀ, ਅਗਲੇ ਨੂੰ ਤਾਂ ਮੌਜ ਬਣ ਰਹੀ ਹੈ।
ਨਾਲੇ ਇੱਥੇ ਬੰਦੇ ਜਿਹੇ ਬੈਠੇ ਹੁੰਦੇ ਨੇ, ਦੇਖ ਸੌ ਸੌ ਗੱਲਾਂ ਕਰਦੇ ਨੇ ਉਹਦੇ ਬਾਰੇ।
ਗੱਲਾਂ ਤਾਂ ਕਰਦੇ ਨੇ।
ਪਰ ਇੱਕ ਗੱਲ ਆ ਪੁੱਤ, ਦੇਖ ਲੈ ਮੇਰਾ ਮੁੰਡਾ ਏ ਜਮਾ ਸਿੱਧਾ ਸਾਦਾ, ਕਦੇ ਉਹਨੇ ਕੱਪੜਾ ਵੀ ਮਹਿੰਗਾ ਨਹੀਂ ਪਾਇਆ ਹੈਗਾ।
ਆਹੋ, ਨਾਲੇ ਹੈਗੇ ਤਾਂ ਚਾਚੇ ਤਾਇਆਂ ਦੇ ਮੁੰਡੇ ਨੇ, ਦੇਖ ਲੈ ਕਿੰਨਾ ਫਰਕ ਹੈ ਦੋਨਾਂ ਜਾਣਿਆਂ 'ਚ।
ਮੈਨੂੰ ਤਾਂ ਚਾਚੀ ਰਾਤਾਂ ਨੂੰ ਨੀਂਦ ਵੀ ਨਹੀਂ ਆਉਂਦੀ, ਐਂ ਦਿਮਾਗ ਹਿੱਲਣ ਵਾਲਾ ਹੋ ਜਾਂਦਾ ਵੀ ਇਸ ਬੰਦੇ ਦਾ ਕੀ ਬਣੂਗਾ। ਮੈਂ ਤਾਂ ਡਰਦੀ ਚਾਚੀ ਘਰੋਂ ਬਾਹਰ ਵੀ ਨਹੀਂ ਨਿਕਲਦੀ ਹੈਗੀ। ਹੁਣ ਪਿੰਡ ਵਾਲਿਆਂ ਨੂੰ ਤਾਂ ਸਾਰਾ ਸੱਚ ਪਤਾ ਹੀ ਆ ਵੀ ਅਸੀਂ ਕਿੰਨੇ ਕ ਪਾਣੀ 'ਚ ਆ, ਘਰ ਤਾਂ ਸਾਡਾ ਡਿੱਗਣ ਵਾਲਾ ਹੋਇਆ ਪਿਆ। ਇਹਨੇ ਬਾਹਰ ਆਪਦੇ ਦੋਸਤਾਂ ਨੂੰ ਐ ਪਾਡੀਆਂ ਮਾਰ ਰੱਖੀਆਂ ਨੇ ਵੀ ਅਸੀਂ ਤਾਂ ਮਹਿਲ 'ਚ ਰਹਿੰਦੇ ਆ।
ਲਵਪ੍ਰੀਤ, ਮੇਰਾ ਪੁੱਤ ਤਾਂ ਕੋਈ ਨਹੀਂ ਪਾਡੀਆਂ ਮਾਰਦਾ ਹੈਗਾ ਬਈ, ਜਿਹੜਾ ਕੁਛ ਹੈਗਾ ਸੱਚ ਦੱਸਦਾ ਹੈ। ਤੈਨੂੰ ਪਤਾ ਹੀ ਆ ਹੁਣ ਸਾਡਾ ਘਰ ਤਾਂ ਥੋਤੋਂ ਵੀ ਕਿਤੇ ਉਹ ਆ ਢੇਹਾ ਜਿਹਾ ਹੀ ਆ, ਪਰ ਮੇਰੇ ਪੁੱਤ ਨੇ ਅੱਜ ਤੱਕ ਕਦੇ ਫੁਕਰਪਣਾ ਨਹੀਂ ਕਰਕੇ ਦਿਖਾਇਆ ਹੈਗਾ। ਨਾਲੇ ਮੈਂ ਇੱਕ ਤੈਨੂੰ ਗੱਲ ਕਹਾਂ, ਤੂੰ ਇੰਨਾ ਉਹ ਤੋਂ ਸਹੀ ਡਰੀ ਕਾਤੇ ਜਾਨੀ ਆ? ਕਾਤੇ ਨਹੀਂ ਤੂੰ ਆਪਣੇ ਮਾਪੇ ਨੂੰ ਦੱਸਦੀ? ਉਹਨਾਂ ਨੂੰ ਦੱਸ, ਕੀ ਪਤਾ ਸੁਧਰੇ ਜਾਵੇ, ਕੁਛ ਸਮਝਾ ਜਾਣਗੇ ਆ ਕੇ। ਨਹੀਂ ਇਕੱਠ ਕਰ ਲਾ ਪਰੇ, ਪੰਚਾਇਤ ਬੁਲਾ ਲਾ।
ਹਾਂ ਲਵਪ੍ਰੀਤ, ਤੂੰ ਉਹਦੇ ਭਾਈ ਨੂੰ ਬੁਲਾ ਲੈ ਨਾ, ਉਹ ਸਮਝਾ ਦੂਗਾ ਮਾੜਾ ਮੋਟਾ ਉਹਨੂੰ ਕੁਛ।
ਪੜੀਏ ਕੀ ਕਰਾਂ, ਮੈਨੂੰ ਆਏ ਆ ਜੇ ਮੈਂ ਉਰੋਂ ਬਾਗੀ ਇਸ ਘਰ ਦਾ ਜਮੀ ਉਹੀ ਗੱਲ ਮਿੱਟੀ ਪਲੀਤ ਹੋ ਜੂਗੀ।
ਜਮੀ ਬੇੜਾ ਮੂਧਾ ਵੱਜ ਜੂਗਾ। ਉਰੇ ਕਿਹੜਾ ਉਹੀ ਗੱਲ, ਤੀਵੀਂ ਬਿਨਾਂ ਬਾਈ ਘਰ ਨਹੀਂ ਚੱਲਦੇ ਹੁੰਦੇ। ਹੁਣ ਉਰੇ ਕਿਹੜਾ ਮੇਰੀ ਸੱਸ ਬੈਠੀ ਐ, ਫਿਰ ਤਾਂ ਭਾਵੇਂ ਮੈਂ ਮੁੜ ਕੇ ਆਉਂਦੀ ਹੋਣਾ, ਮੈਂ ਤਾਂ ਵਗ ਜਾਂਦੀ ਉਰੇ। ਨਾਲੇ ਇਹਨਾਂ ਨੂੰ ਜਦੋਂ ਅਕਲ ਆਉਂਦੀ ਉਦੋਂ ਆਉਂਦੀ ਮੁੜ ਕੇ।
ਨਹੀਂ।
ਹੈਂ, ਉਹੀ ਗੱਲ, ਸਾਡਾ ਪਿਓ ਤਾਂ ਦਵਾਈ ਕੰਨੀਓ ਝਾਕਦਾ ਹੈ, ਆਪ ਇਹ ਕੱਪੜਿਆਂ ਤੇ ਪੈਸੇ ਲਾਈ ਜਾਂਦਾ ਹੈ। ਆੜਤੀਏ ਦੇ ਇੰਨੇ ਪੈਸੇ ਦੇਣੇ ਨੇ, ਤੈਨੂੰ ਕੀ ਦੱਸਾਂ ਮੈਂ ਹੁਣ।
ਨਹੀਂ, ਤੈਨੂੰ ਪਤਾ ਹੀ ਹੈ, ਜਦੋਂ ਇੰਨਾ ਨਾ ਖਰਚ ਕਰਦਾ ਹੈ, ਆੜ੍ਹਤੀ ਤੋਂ ਲਿਆਊਗਾ।
ਇਹ ਕਿਹੜਾ ਹੁਣ ਕੋਈ ਕਮਾਈ ਕਰਦਾ, ਆੜ੍ਹਤੀਏ ਤੋਂ ਫੜ ਲਿਆਂਦਾ ਹੋਣਾ, ਖਰਚਾ ਕਰ ਲੈਂਦਾ। ਪੁੱਤ, ਤੁਸੀਂ ਤਾਂ ਕਰਜ਼ਾਈ ਹੋ ਜਾਓਗੇ, ਕਿੱਥੋਂ ਤਾਰੋਗੇ ਇੰਨਾ ਪੈਸਾ?
ਕਰਜ਼ਈ ਤਾਂ ਹੋ ਹੀ ਗਏ ਚਾਚੀ।
ਇਹ ਤਾਂ ਸਾਨੂੰ ਘਰੋਂ ਕੱਢ ਦੂਗਾ ਜਮਾ।
ਫਿਰ ਹੁਣ ਕੀ ਕਰਾਂ ਪੜੀਏ, ਮੈਂ ਕਿਹਨੂੰ ਬੁਲਾਵਾਂ?
ਜਾਂ ਤਾਂ ਇਹਨੂੰ ਡਾਕਟਰ ਤੋਂ ਦਵਾਈ ਦਵੂਈ ਦਵਾ ਦੋ ਨੀ ਦਿਮਾਗ ਦੀ ਕੋਈ।
ਦਿਮਾਗ ਦਮੂਗ ਦੀ ਇਹਨੂੰ ਕੋਈ ਖਰਾਬੀ ਨਹੀਂ ਹੈਗੀ, ਇਹ ਤਾਂ ਮੈਂ ਬੁੜੀਆਂ ਤੋਂ ਸੁਣਦੀ ਆ, ਇਹ ਤਾਂ ਜਦੋਂ ਛੋਟਾ ਜਿਹਾ ਸੀ ਉਦੋਂ ਦਾ ਤਾਂ ਇਹੋ ਜਿਹਾ ਕਹਿੰਦੇ।
ਅੱਛਾ।
ਸੁਪਨਾ ਕਹਿੰਦਾ ਮੇਰਾ, ਮੇਰਾ ਸੁਪਨਾ ਕਹਿੰਦਾ ਮੈਂ ਅਮੀਰ ਹੋਣਾ ਹੈ। ਮੈਂ ਕਿਹਾ ਜੀ ਜੇ ਤੁਸੀਂ ਅਮੀਰ ਹੋਣਾ, ਤੁਸੀਂ ਕੋਈ ਆਪਦੇ ਹੱਥਾਂ ਦੀ ਕਿਰਤ ਕਰੋ, ਕੰਮ ਤਾਂ ਕਰੋ। ਇਹ ਹੱਥ ਤੇ ਹੱਥ ਰੱਖ ਕੇ ਲੋਕਾਂ ਨੂੰ ਗੱਪ ਮਾਰ ਕੇ ਵੀ ਮੈਂ ਤਾਂ ਐਂ ਆ ਜੀ ਡੀਐਸਪੀ ਦਾ ਮੁੰਡਾ ਆ, ਕਿ ਮੇਰਾ ਡੈਡੀ ਤਾਂ ਡੀਐਸਪੀ ਆ, ਲੋਕਾਂ ਨੂੰ ਐਂ ਕਹਿ ਰੱਖਿਆ ਬਾਹਰ। ਲੈ ਨਾ ਜਿੱਦੇ ਉਰੇ ਸਾਡਾ ਘਰ ਦੇਖਣ ਆ ਗਏ, ਕੀ ਕਹਿਣਗੇ ਵੀ ਇਹ ਹੈ ਤੇਰਾ ਡੀਐਸਪੀ?
ਨਾ ਮੇਰੀ ਗੱਲ ਸੁਣ, ਮੈਂ ਤਾਂ ਸੁਣਿਆ ਵੀ ਤੇਰਾ ਭਾਈ ਬਹੁਤ ਉਹਦੇ ਵਾਲਾ ਹੈ, ਰੋਬ ਵਾਲਾ ਹੈ, ਕਿ ਉਹ ਤੋਂ ਨਹੀਂ ਡਰਦਾ ਹੈਗਾ ਹੈ ਮਾੜਾ ਮੋਟਾ?
ਮੈਂ ਤਾਂ ਚਾਚੀ ਡਰਦੀ ਨੇ ਫਿਰ ਗੱਲ ਹੀ ਨਹੀਂ ਕਰੀ, ਮੈਂ ਕਿਹਾ ਮੈਨੂੰ
ਨਾ ਤੂੰ ਮੇਰੇ ਕਹੇ ਤੇ ਇੱਕ ਵਾਰ ਕਹਿ ਉਹਨੂੰ, ਬੁਲਾ, ਮਾੜਾ ਮੋਟੇ ਇਹਦੇ ਗੱਲਾਂ ਦੱਸ, ਉਹਨੂੰ ਪਤਾ ਲੱਗੇ।
ਨਹੀਂ ਤਾਂ ਘਰ ਵੇਚ ਕੇ ਖਾ ਜਾਊਗਾ ਜਦੋਂ ਤੂੰ ਦੱਸੇਂਗੀ।
ਮੇਰੀ ਮਾਂ ਬਿਮਾਰ ਠਮਾਰ ਰਹਿੰਦੀ ਐ, ਮੈਂ ਕਿਹਾ ਮੈਨੂੰ ਐ ਸੀਗਾ, ਮੈਂ ਤਾਂ ਤਾਂ ਡਰਦੀ
ਫਿਰ ਭਾਈ ਨੂੰ ਤਾਂ ਦੱਸ ਸਕਦੀ ਐ।
ਚੱਲ ਫਿਰ ਐਂ ਕਰਨਾ ਪਊਗਾ।
ਐ ਤਾਂ ਸਾਨੂੰ ਇਹ ਘਰੋਂ ਕੱਢ ਦੂਗਾ ਜਮਾ।
ਐ ਆ ਹੁਣ ਮੇਰੇ ਡੈਡੀ ਨੂੰ ਜੇ ਕੁਛ ਹੋ ਗਿਆ ਭਾਈ, ਐਂ ਮਰ ਮੁਰ ਗਿਆ, ਲੋਕ ਤਾਂ ਮੈਨੂੰ ਗਾਲਾਂ ਦੇਣਗੇ, ਇਹੀ ਜੀ ਆਈ ਤੀ, ਇਲਾਜ ਵੀ ਨਹੀਂ ਕਰਾਇਆ ਗਿਆ। ਚਾਚੀ ਤੈਨੂੰ ਤਾਂ ਪਤਾ ਹੀ ਐ ਮੈਂ ਕਹੀ ਜੀ ਆ, ਮੈਨੂੰ ਭਾਈ ਇਹੋ ਜਿਹੇ ਸ਼ੋਸ਼ੇ ਮੋਸ਼ੇ ਜੇ ਪਸੰਦ ਨਹੀਂ ਹੈਗੇ, ਫੇਕ ਜੀ ਜ਼ਿੰਦਗੀ ਹਨਾ। ਤਾਂ ਕਰਕੇ ਮੈਂ ਤਾਂ ਕਹਿਤਾ ਮੈਂ ਤਾਂ ਘਰੀ ਠੀਕ ਆ, ਮਹਾ ਤੂੰ ਜਿੱਥੇ ਪਾਡੀਆਂ ਮਾਰਨੀਆਂ ਨੇ ਮਾਰਿਆ, ਤੂੰ ਤਾਂ ਮਹਾ ਲੋਕਾਂ ਨੂੰ ਐ ਵੀ ਕਹਿ ਦਿਆ ਕਰ ਵੀ ਮੈਂ ਤਾਂ ਕੁਆਰਾ, ਮੈਂ ਤਾਂ ਵਿਆਹਿਆ ਹੀ ਨਹੀਂ। ਮੈਂ ਤੂੰ ਆਪਦੀ ਬੇਇੱਜ਼ਤੀ ਕਿਉਂ ਕਰਾਉਣੀ ਹੈ ਮੇਰੇ ਕਰਕੇ?
ਹਾਂ ਨਹੀਂ, ਇਹ ਵੀ ਉਹਦੀ ਤਬਾਰੀ ਨਹੀਂ ਹੈਗੀ ਭੈਣੇ ਕੋਈ, ਮਨ ਕਰੇ ਲੋਕਾਂ ਨੂੰ ਗੱਪ ਮਾਰੀ ਬੈਠਾ ਹੋਵੇ, ਮੈਂ ਤਾਂ ਕੁਆਰਾ ਹਜੇ।
ਹੁਣ ਤੁਸੀਂ ਐ ਲਾ ਲਓ, 3 ਸਾਲ ਹੋ ਗਏ ਮੇਰੇ ਵਿਆਹ ਨੂੰ, ਸਾਰੇ ਪਿੰਡ 'ਚ ਤਾਂ ਚਾਚੀ ਉਹੀ ਗੱਲ ਬੁੜੀਆਂ ਨੇ ਗੱਲਾਂ ਬਣਾ ਰੱਖੀਆਂ ਨੇ, ਲੋਕਾਂ ਤੋਂ ਤਾਂ ਜਿਹੜਾ ਮਰਜ਼ੀ ਕੁਛ ਕਹਾ ਲੈ ਭੈਣੇ ਹਨਾ। ਲੋਕਾਂ ਨੇ ਤਾਂ ਐ ਕਹਿ ਰੱਖਿਆ ਵੀ ਇਹਨਾਂ ਦੇ ਤਾਂ ਨੂੰਹ ਦੇ ਜਵਾਕ ਨਹੀਂ ਹੁੰਦਾ, 3 ਸਾਲ ਹੋ ਗਏ, ਜਵਾਕ ਕਿੱਥੋਂ ਹੋਵੇ ਭਾਈ, ਜਵਾਕ ਦਾ ਤਾਂ ਮੈਨੂੰ ਨਾਂ ਨਹੀਂ ਲੈਣ ਦਿੰਦਾ। ਜੇ ਕਹਿੰਦਾ ਆਪਾਂ ਨੇ ਜਵਾਕ ਕਰ ਲਿਆ, ਮੈਨੂੰ ਕਹਿਣਗੇ ਲੈ ਇਹ ਤਾਂ ਪਿਓ ਬਣ ਗਿਆ। ਮੈਂ ਤਾਂ ਕਹਿੰਦਾ ਉਹ ਮੁੰਡਾ ਖੁੰਡਾ ਰਹਿਣਾ ਚਾਹੁੰਨਾ। ਮਾਂ ਮੇਰੀ ਜ਼ਿੰਦਗੀ ਕਿਉਂ ਖਰਾਬ ਕਰੀ, ਮੇਰੇ ਨਾਲ ਵਿਆਹ ਕਿਉਂ ਕਰਵਾਇਆ ਤੈਂ, ਤੂੰ ਕੁਵਾਰਾ ਰਹਿੰਦਾ।
ਦੱਸ ਬੂ ਭਾਈਆਂ ਦੀ।
ਇਹ ਤਾਂ ਜਮੀ ਪਾਗਲ ਹੋਇਆ
ਇਹ ਤਾਂ ਮੁੰਡਾ ਜਮੇ ਹੀ ਪਾਗਲ ਹੋ ਗਿਆ।
ਇਹ ਤਾਂ ਜਮੀ ਪਾਗਲ ਹੋ ਗਿਆ।
ਨਾ ਮੇਰੀ ਗੱਲ ਸੁਣ ਲਾ ਪ੍ਰੀਤ, ਹੁਣ ਮੈਨੂੰ ਤਾਂ ਤੇਰੀਆਂ ਗੱਲਾਂ ਸੁਣ ਕੇ ਨਾ ਬਹੁਤ ਗੁੱਸਾ ਆਇਆ ਪਿਆ। ਉਹ ਕਦੋਂ ਆਊਗਾ ਸ਼ਾਮ ਨੂੰ ਘਰੇ?
ਆ ਹੁਣ ਆ ਜਾਂਦਾ ਘੰਟੇ ਨੂੰ।
ਨਹੀਂ ਬੀਬੀ,
ਉਹ ਤਾਂ ਜਦ ਵੀ ਆ ਗਿਆ, ਮੇਰੀ ਗੱਲ ਸੁਣ।
ਕੰਮ ਉਹ ਕੋਈ ਨਹੀਂ ਗਿਆ, ਨਾ ਉਹ ਸੌਦਾ ਲੈ ਕੇ ਆਵੇ ਨਾ ਦਵਾਈ ਲੈ ਕੇ ਆਵੇ, ਉਹ ਤਾਂ ਆਪਦੇ ਬੂਟ ਬਾਟ ਦਿਖਾਉਣ ਗਿਆ ਬਾਹਰ ਮੁੰਡਿਆਂ ਨੂੰ ਵੀ ਮੈਂ ਮਹਿੰਗੇ ਪਾਏ ਨੇ, ਉਹ ਕੁਛ ਨਹੀਂ ਕਰਨ ਗਿਆ।
ਕੋਈ ਗੱਲ ਨਹੀਂ, ਜਦੋਂ ਆ ਗਿਆ ਨਾ ਜੱਸੀ ਦੇ ਫੋਨ ਤੇ ਫੋਨ ਕਰਦੀ, ਉਹਦੇ ਨਾਲ ਤਾਂ ਮੈਂ ਗੱਲ ਕਰਕੇ ਜਾਊਂ ਅੱਜ।
ਹਾਂ ਨਹੀਂ ਬੀਬੀ, ਤੂੰ ਸਮਝਾ ਦੀ ਇਹਨੂੰ ਮਾੜਾ ਮੋਟਾ ਗੁੱਸਾ।
ਆ ਦੇਖ ਲੈ, ਮੇਰੀ ਬਹੂ ਵੀ ਤੇਰੇ ਸਾਹਮਣੇ ਹੀ ਬੈਠੀ ਆ, ਕਦੇ ਘਰ ਦੇ ਵਿੱਚ ਮੇਰੇ ਮੁੰਡੇ ਨੇ ਉੱਚੀ ਆਵਾਜ਼ 'ਚ ਵੀ ਗੱਲ ਕਰੀ ਹੋਵੇ? ਫੁਕਰਪਣਾ ਤਾਂ ਇੱਕ ਪਾਸੇ ਰਹਿ ਗਿਆ।
ਦੇਖ ਲੈ ਚਾਚੀ ਜੀ, ਤੇਰੇ ਕਹੇ ਤੋਂ ਸਮਝਦਾ ਤਾਂ ਉਹੀ ਗੱਲ ਆ ਨਾ। ਚੱਲ ਮੈਂ ਲਿਆਉਣੀ ਆ ਤੁਹਾਡੇ ਵਾਸਤੇ ਚਾਹ ਬਣਾ ਕੇ।
ਨਹੀਂ ਨਹੀਂ, ਅਸੀਂ ਤਾਂ ਦੁਪਹਿਰ ਦੀ ਰੋਟੀ ਬਣਾਉਣੀ ਆ।
ਬਣਾ ਲਿਓ, ਹਲੇ ਤਾਂ 11 ਵਜੇ ਨੇ।
ਨਹੀਂ, ਦਾਲ ਸਬਜ਼ੀ ਵੀ ਬਣਾਉਣੀ ਆ। ਚੱਲ ਇਹ ਕਹਿਣ ਲੱਗ ਗਈ, ਕਹਿੰਦੀ ਮੈਨੂੰ ਲਵਪ੍ਰੀਤ ਨੂੰ ਮਿਲਾ ਲਿਆ, ਮੈਂ ਤਾਂ ਤਾਂ ਹੀ ਲੈ ਕੇ ਆ ਗਈ।
ਮਾਂ, ਇੰਨੇ ਦਿਨ ਹੋ ਗਏ ਲਵਪ੍ਰੀਤ ਕੋਲੇ ਜਾ ਕੇ ਨਹੀਂ ਆਏ ਹੈਗੇ, ਮੈਂ ਚਲ ਅੱਜ ਮਿਲ ਲਈਏ ਜਾ ਕੇ।
ਅੱਛਾ, ਬਿਸਕੁਟ ਖਾ ਲਓ ਫਿਰ, ਘਰ ਦੇ ਬਣੇ ਨੇ।
ਨਾ ਨਾ,
ਨਹੀਂ ਨਹੀਂ, ਚੱਲ ਠੀਕ ਆ, ਟੈਨਸ਼ਨ ਨਾ ਲੈ, ਹੋ ਜੂ ਸਭ ਕੁਝ ਠੀਕ। ਮੈਨੂੰ ਮਿਲਾਈ ਇੱਕ ਵਾਰ ਉਹਨੂੰ।
ਹੁਣ ਤਾਂ ਕਿੱਥੇ, ਚਲੋ ਚੱਲ ਮੈਂ ਫੋਨ ਕਰ
ਬਾਕੀ ਤੂੰ ਆਪਣੇ ਭਾਈ ਦੇ ਵੀ
ਨਹੀਂ
ਦੂੰਗੀ।
ਕੰਨਾਂ 'ਚ ਹੀ ਗੱਲ ਕੱਢ ਦੇ,
ਮੈਨੂੰ ਫੋਨ ਕਰਦੀ ਤੂੰ, ਆਪ
ਹਾਂ, ਮੈਂ ਕਰ ਦੂੰਗੀ।
ਠੀਕ ਆ ਨਾ?
ਸਮਝਾ ਦੂਗੀ ਮੇਰੀ ਬੀਬੀ, ਕੋਈ ਨਾ ਟੈਨਸ਼ਨ ਨਾ ਲੈ ਤੂੰ।
ਦੱਸ, ਅਸੀਂ ਤਾਂ ਆਏ ਦੀ ਦੋ ਘੜੀ ਹਾਸਾ ਮਜ਼ਾਕ ਕਰਕੇ ਆਵਾਂਗੇ, ਤੂੰ ਤਾਂ ਹੋਰੇ ਟੈਨਸ਼ਨਾਂ 'ਚ ਬੈਠੀ ਆ।
ਇਹਨਾਂ ਨੂੰ ਵੀ ਵਿਚਾਰੀਆਂ ਨੂੰ ਮੇਰੀ ਚਿੰਤਾ ਹੋ ਰਹੀ ਹੈ, ਦੇਖ ਲੈ। ਚੱਲ ਕੋਈ ਤਾਂ ਸੋਚਦਾ ਮੇਰੇ ਬਾਰੇ, ਇਹ ਬੰਦਾ ਤਾਂ ਨਹੀਂ ਸੋਚਦਾ ਮਾੜਾ ਮੋਟਾ।
ਹੋ ਹੋ, ਇੰਨੀ ਗਰਮੀ। ਲਵਪ੍ਰੀਤ ਸੁੱਤੀ ਪਈ ਐ?
ਅੱਖ ਲੱਗ ਗਈ। ਆ ਗਏ ਤੁਸੀਂ?
ਹੋਰ ਯਾਰ, ਆ ਗਿਆ ਮੈਂ ਤਾਂ, ਗਰਮੀ ਬਹੁਤ ਜ਼ਿਆਦਾ ਐ।
ਤੁਹਾਨੂੰ ਵੀ ਗਰਮੀ ਲੱਗਣ ਲੱਗ ਪਈ ਹੁਣ।
ਉਹ ਗਰਮੀ ਤਾਂ ਲੱਗੂਗੀ ਜਦੋਂ ਗਰਮੀ ਜਾਵਾਂਗੇ ਹੈ। ਹੋਰ ਦੱਸ, ਰੋਟੀ ਪਾਣੀ ਖਾ ਲਿਆ ਸੀਗਾ?
ਮੈਂ ਤਾਂ ਖਾ ਲਿਆ ਸੀ ਰੋਟੀ ਪਾਣੀ। ਸਮਾਨ ਲੈ ਆਏ ਜਿਹੜਾ ਮੰਗਵਾਇਆ ਸੀ? WhatsApp list ਕੀਤੀ ਸੀ ਮੈਂ।
ਓਹੋ, ਉਹ ਯਾਰ ਉਹ ਤਾਂ ਮੈਂ ਭੁੱਲਿਆ ਆ।
ਭੁੱਲ ਆਏ? ਫਿਰ ਤੁਸੀਂ ਮਾਰਕੀਟ ਕੀ ਕਰਨ ਗਏ ਸੀ? ਕੱਪੜੇ ਦਿਖਾਉਣ ਗਏ ਸੀ ਲੋਕਾਂ ਨੂੰ ਗੱਲੇ?
ਉਹ ਕੱਪੜੇ ਨਹੀਂ, ਉਹ ਯਾਰ ਦੋਸਤ ਨਾਲ ਗਿਆ ਸੀ ਯਾਰ, ਕੰਮ ਸੀਗਾ ਮੈਨੂੰ ਕੋਈ। ਉਹ ਕਹਿੰਦਾ ਮੇਰੇ ਨਾਲ ਚੱਲ, ਮੈਂ ਕਿਹਾ ਚੱਲ ਭਈ ਮੈਂ ਵਗ ਚੱਲਦਾ।
ਹਾਏ ਓਏ ਰੱਬਾ।
ਉਹ ਨਾਲੇ ਗੱਲ ਸੁਣ ਯਾਰ, ਤੂੰ ਮੇਰੇ ਕੱਪੜੇ ਤੇ ਲੱਗਦੀ ਰਹਿਣੀ ਐ, ਓਏ ਆਪ ਵੀ ਕੋਈ ਚੱਜ ਦਾ ਸੂਟ ਪਾ ਲਿਆ ਕਰ। ਨਾਲੇ ਸੂਟ ਛੱਡ, ਆ ਅਲਮਾਰੀ ਭਰੀ ਪਈ ਆ ਯਾਰ ਜੀਨਾਂ ਨਾਲ, ਕਿੰਨੇ ਦਿਨ ਮੈਂ ਟੌਪ ਲੈ ਕੇ ਦੇ ਰੱਖੇ ਨੇ, ਉਹ ਕਦੇ ਪਾ ਲਿਆ ਕਰ ਸ਼ੌਂਕ ਨਾਲ।
ਮੈਨੂੰ ਨਹੀਂ ਲੋੜ ਤੁਹਾਡੇ ਜੀਨ ਟੌਪਾਂ ਦੀ। ਨਾਲੇ ਆਹ ਸੂਟ 'ਚ ਕੀ ਹੋਇਆ? ਕੀ ਬੁਰਾਈ ਹੈ ਇਹ ਸੂਟ 'ਚ ਕੋਈ? ਉਹੀ ਬੋਲੀ ਜਾਂਦੇ ਹੋ ਸਾਰਾ ਦਿਨ।
ਨਾ ਸੁਰਖੀ ਲਾਉਣੀ ਐ, ਨਾ ਬਿੰਦੀ, ਨਾ ਕੰਨਾਂ ਕੁਛ ਪਾ ਕੇ ਰੱਖਦੀ ਐ। ਉਹ ਬਣ ਠਣ ਕੇ ਰਿਹਾ ਕਰ, ਲੋਕਾਂ ਨੂੰ ਪਤਾ ਤਾਂ ਲੱਗੇ ਵੀ ਬਾਬੇ ਦੀ ਘਰ ਵਾਲੀ ਐ।
ਬਣਾਵਟੀ ਬਿਊਟੀ ਨਾ ਬਿਊਟੀ ਮੈਨੂੰ ਪਸੰਦ ਨਹੀਂ ਹੈਗੀ। ਜਿਹੋ ਜਿਹੀ ਮੈਂ ਹੈਗੀ ਆ ਠੀਕ ਆ, ਮੈਨੂੰ ਲੋਕ ਐਂ ਹੀ ਪਸੰਦ ਕਰਦੇ ਨੇ।
ਉਹ ਪਤਾ ਮੈਨੂੰ ਬਥੇਰੀ ਸੋਹਣੀ ਐ, ਪਰ ਜੇ ਥੋੜਾ ਜਿਹਾ ਆਰਟੀਫਿਸ਼ਲ ਆਪਾਂ ਕਰਕੇ ਰੱਖੇ ਨਾ ਆਪਣੇ ਨੂੰ ਤਿਆਰ, ਬੰਦਾ ਥੋੜਾ ਜਿਹਾ ਹੋਰ ਨਿਖਰ ਕੇ ਆਉਂਦਾ ਹੈ।
ਕੋਈ ਗੱਲ ਨਹੀਂ, ਉਹ ਤੁਸੀਂ ਕਰ ਲਿਆ ਕਰੋ, ਤੁਹਾਨੂੰ ਲੋੜ ਹੈ। ਵੈਸੇ ਵੀ ਬਾਹਰ ਤੁਸੀਂ ਫੁਕਰਬਾਈ ਮਾਰੀ ਹੋਈ ਹੈ ਘਰ ਬਾਰੇ, ਮੈਂ ਨਹੀਂ ਕੋਈ ਫੁਕਰਬਾਈ ਮਾਰੀ ਹੋਈ। ਨਾਲੇ ਕੱਪੜੇ ਚੇਂਜ ਕਰਕੇ ਦੇਸੀ ਕੋਈ ਚੱਜ ਦਾ ਲੋਅਰ ਸੂਟ ਪਾ ਲਓ। ਆਹ ਕੱਪੜੇ ਨਾ ਰੋਜ਼ ਰੋਜ਼ ਧੋਣੇ ਮੈਨੂੰ ਬਹੁਤ ਔਖੇ ਨੇ।
ਉਹ ਨਾਲੇ ਮੇਰੀ ਗੱਲ ਸੁਣ, ਇੰਨੀ ਗਰਮੀ ਦੇ ਵਿੱਚ ਬੈਠੀ ਐ, ਆ ਏਸੀ ਕਾਹਦੇ ਵਾਸਤੇ ਲਵਾਇਆ? ਉਹ ਇਹਨੂੰ ਲਾ ਲਿਆ ਕਰ ਕਦੇ ਮਾੜਾ ਮੋਟਾ।
ਕੀ ਹੋਇਆ ਤੁਹਾਡੇ ਦਿਮਾਗ ਨੂੰ? ਬਿੱਲ ਕੌਣ ਭਰੂਗਾ? ਮਰੀ ਜਾਂਦੇ ਹੋ। ਮੌਸਮ ਚੇਂਜ ਹੋ ਗਿਆ, ਹੁਣ ਏਸੀ ਦੀ ਕੀ ਲੋੜ ਹੈ? ਰਾਤ ਨੂੰ ਵੀ 2 ਘੰਟੇ ਏਸੀ ਲਾਇਆ ਕਰੋ। ਉਹੀ ਜ਼ਿਆਦਾ ਇਹਨੂੰ ਗਰਮੀ ਲੱਗਦੀ, ਮੈਨੂੰ ਤਾਂ ਕੋਈ ਨਹੀਂ ਲੱਗਦੀ ਗਰਮੀ।
ਕਮਾਲ ਕਰਦੀ ਐ ਯਾਰ, ਹੱਥ ਚੋਂ ਰਿਮੋਟ ਖੋਲਿਆ। ਉਹ ਤੂੰ ਤਾਂ ਆਪ ਅੰਦਰ ਵੜੀ ਬੈਠੀ ਰਹਿਣੀ ਆ, ਮੈਂ ਪਤਾ ਬਾਹਰੋਂ ਕਿੰਨੀ ਗਰਮੀ ਚੋਂ ਆਇਆ, ਮੈਨੂੰ ਨਹੀਂ ਗਰਮੀ ਲੱਗਦੀ ਹੈਗੀ?
ਤੁਸੀਂ ਕਿਹੜਾ ਮੇਰੇ ਉੱਤੇ ਮੱਕੀ ਗੁੱਡ ਕੇ ਆਏ ਹੋ ਬਾਹਰ? ਵਿਹਲੇ ਹੀ ਸੀਗੇ, ਅੰਦਰ ਰੈਸਟ ਕਰ ਲਿਆ ਕਰੋ ਮੇਰੇ ਵਾਂਗੂ, ਜਿਵੇਂ ਮੈਂ ਰੈਸਟ ਕਰਦੀ ਆ।
ਕਰ ਲੋ ਰੈਸਟ। ਉਹ ਤੈਨੂੰ ਕੀ ਪਤਾ ਬੰਦਿਆਂ ਦੇ ਕੀ ਕੰਮਕਾਜ ਹੁੰਦੇ ਆ ਬਾਹਰ ਹੈ? ਜੇ ਲਾਉਣਾ ਨਹੀਂ ਹੁੰਦਾ ਨਾ ਏਸੀ, ਇਹਨੂੰ ਪੱਟ ਕੇ ਬਾਹਰ ਛੱਡ ਦੇਣਾ ਫਿਰ ਮੈਂ।
ਮਾਰੀ ਚੱਲੀ ਪੱਖੀ ਨਾ ਮੱਥੇ।
ਮੈਂ ਕਿਹੜਾ ਕਿਹਾ ਸੀ ਵੀ ਲਵਾ ਲਓ ਏਸੀ? ਤੁਸੀਂ ਕਿਹੜਾ ਇੱਕ ਲਵਾਇਆ? ਸਾਰੇ ਕਮਰੇ ਤਾਂ ਏਸੀ ਕੱਢ ਰੱਖੇ ਨੇ। ਜਦੋਂ ਦਿਲ ਕਰਦਾ ਉਧਰ ਪੈ ਜਾਂਦੇ ਨੇ ਏਸੀ ਕੱਢ ਕੇ, ਜਦੋਂ ਦਿਲ ਕਰਦਾ ਇੱਧਰ। ਤੁਸੀਂ ਨਾ ਮਾੜਾ ਮੋਟਾ ਸੋਚ ਲਓ, 10-12 ਲੱਖ ਰੁਪਈਆ ਆੜ੍ਹਤੀਏ ਤੋਂ ਦੇਣਾ, ਕਿਵੇਂ ਮੋੜੋਗੇ ਤੁਸੀਂ? ਇੰਨੀ ਤਾਂ ਫਸਲ ਵੀ ਨਹੀਂ ਹੁੰਦੀ ਆਪਣੇ।
ਓਏ ਮੋੜ ਦਾਂਗੇ, ਉਹ ਜਿਹੜੇ 5 ਕਿੱਲੇ ਜ਼ਮੀਨ ਦੇ ਨੇ ਉਹ ਤੇ ਲੋਨ ਕਰਾ ਲਾਂਗੇ। ਉਹ ਨਾਲੇ ਮੈਂ ਤਾਂ ਪਤਾ ਐਤਕੀ ਕੀ ਸੋਚਦਾ ਸੀਗਾ, ਆਹ ਬੈੱਡ ਦੇਖੀ ਕਿੰਨੇ ਪੁਰਾਣੇ ਹੋਏ ਪਏ ਨੇ ਯਾਰ, ਆਹ ਨਾਲੇ ਬਾਹਰਲੇ ਸੋਫੇ ਆਪਾਂ ਚੇਂਜ ਕਰ ਦਿੰਨੇ ਆ। ਆਪਾਂ ਘਰ ਦਾ ਸਾਰਾ ਫਰਨੀਚਰ ਦਾ ਸਮਾਨ ਨਾ ਆਪਾਂ ਨਵਾਂ ਲਿਆਉਣਾ ਐਤਕੀ।
ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਜਾਣ ਦੋ ਜਾਣ ਦੋ। ਜੇ ਮੈਂ ਤੁਹਾਨੂੰ ਛੱਡ ਕੇ ਚਲੀ ਗਈ ਨਾ, ਇਸ ਘਰ 'ਚ ਤੁਹਾਡਾ ਕੁਝ ਨਹੀਂ ਰਹਿਣਾ ਹੈਗਾ। ਮੈਂ ਫਿਰ ਵੀ ਡੈਡੀ ਦੇ ਮੂੰਹ ਨੂੰ ਬੈਠੀ ਆ। ਨਾ ਮੇਰੀ ਗੱਲ ਸੁਣੋ, ਇੱਕ ਤਾਂ ਤੁਸੀਂ ਆ ਗੱਡੀ ਗੜੀਰਾ ਕਿਹਦਾ ਲਿਆ ਕੇ ਖੜਾ ਰੱਖਿਆ, 6 ਮਹੀਨੇ ਹੋ ਗਏ, ਇਹਨੂੰ ਵੀ ਮੋੜ ਦੋ ਅਗਲੇ ਨੂੰ। ਆਪਣੇ ਤੇ ਖਰਚਾ ਪਈ ਜਾਂਦਾ ਹੈ। ਕਦੇ ਉਹਨੂੰ ਕਾਸੇ 'ਚ ਮਾਰਦੇ ਨੇ, ਕਦੇ ਕਾਸੇ 'ਚ, ਨਾ ਡਰਾਈਵਰੀ ਆਵੇ ਚੱਜ ਨਾਲ ਕਰਨੀ।
ਚੱਲ ਐਂ ਕਰਦੇ ਆ, ਗੱਡੀ ਵਾਪਸ ਕਰਿਆ ਆਉਣਾ ਮੈਂ, ਆਪਾਂ ਗੱਡੀ ਲੋਨ ਤੇ ਲੈ ਲੈਨੇ ਹੋਰ ਨਵੀਂ।
ਕਿਉਂ, ਗੱਡਾ ਖੜਾ ਤੁਹਾਡਾ ਕੋਈ ਗੱਡੀ ਲੈਣ ਨੂੰ?
ਉਹ ਮੈਂ ਤਾਂ ਤੇਰੇ ਫਾਇਦੇ ਦੀ ਗੱਲ ਕਰਦਾ ਯਾਰ। ਉਹ ਜਦੋਂ ਆਪਾਂ ਤੇਰੇ ਪੇਕੇ ਜਾਂਦੇ ਆ, ਪਤਾ ਮੈਨੂੰ ਕਿੰਨੀ ਬੇਸ਼ਰਮੀ ਹੁੰਦੀ ਆ ਉਹ ਮੋਟਰਸਾਈਕਲ ਤੇ ਜਾਂਦੇ ਨੂੰ, ਨਾਲੇ ਗਰਮੀ ਲੱਗਦੀ ਆ। ਵਧੀਆ ਜੀ ਲਵਾਂ ਗੱਡੀ, ਵਿੱਚ ਚੱਲਦਾ ਹੋਊਗਾ ਏਸੀ, ਐਂ ਟੌਰ ਨਾਲ ਜਿਵੇਂ ਤਿਆਰ ਹੋ ਕੇ ਬੈਠਿਆ ਕਰਾਂਗੇ ਉਵੇਂ ਆਪਾਂ ਉਤਰਿਆ ਕਰਾਂਗੇ।
ਮੈਨੂੰ ਕਿਸੇ ਗੜੀਰੇ ਦੀ ਕੋਈ ਲੋੜ ਨਹੀਂ। ਆ ਨੀਲਾ ਮੋਟਰਸਾਈਕਲ ਖੜਿਆ ਨਾ, ਮੇਰੇ ਪੇਕੇ ਨੇ ਮੇਰੀ ਤਾਂ ਕੋਈ ਨਹੀਂ ਬੇਇੱਜ਼ਤੀ ਹੁੰਦੀ। ਨਾਲੇ ਜੇ ਮੋਟਰਸਾਈਕਲ ਨਾ ਸਹੀ ਤਾਂ ਬੱਸ ਤੇ ਵਗ ਜਾਂਗੇ, ਕਿੱਡੀ ਕੁ ਦੂਰ ਆ ਪਿੰਡ ਮੇਰਾ।
ਉਹ ਕਦੇ ਸਟੈਂਡਰਡ ਦੀ ਗੱਲ ਵੀ ਕਰ ਲਿਆ ਕਰ, ਜਦੋਂ ਦੇਖੋ ਜਮਾ ਲੋ ਲੈਵਲ ਦੀ ਗੱਲ ਕਰਨ ਬਹਿ ਜਾਣੀ ਹੁੰਨੀ ਹੈ। ਪਰ ਤੂੰ ਨਹੀਂ ਮਾਂ ਦੀ ਇਹ ਗੱਲਾਂ ਚ ਆਉਣ ਦਿੰਦੀ ਹੈਗੀ। ਪਾਣੀ ਦਾ ਗਲਾਸ ਮੰਗਿਆ ਸੀਗਾ, ਆ ਬਹਿ ਗਈ ਇੱਥੇ ਮੇਰੇ ਨਾਲ ਮਗਜ ਮਾਰਨ।
ਪਾਣੀ ਵੀ ਕਿਹੜਾ ਤੁਸੀਂ ਫਿਰ ਸਟੀਲ ਦੇ ਗਲਾਸ 'ਚ ਪੀਣਾ ਹੁੰਦਾ ਹੈ?
ਉਹ ਫਿਰ ਜਿਹੋ ਜਿਹਾ ਬੰਦਾ ਰੁਤਬਾ, ਉਹੋ ਜਿਹੇ ਹਿਸਾਬ ਨਾਲ ਹੀ ਫਿਰ ਬੰਦੇ ਨੇ ਆਪਦਾ ਲਾਈਫ ਸਟਾਈਲ ਜੀਣਾ ਨਾ।
ਜੀ ਤੁਹਾਡਾ ਰੁਤਬਾ ਬਹੁਤ ਵੱਡਾ ਹੈ, ਮੈਂ ਤੁਹਾਡੀ ਬਰਾਬਰੀ ਨਹੀਂ ਕਰ ਸਕਦੀ। ਤੁਸੀਂ ਹੋਰ ਵਿਆਹ ਕਰਾ ਲਓ, ਜਿਹੜੀ ਕੋਈ ਰਾਇਲ ਜੇ ਬੈੱਡ ਲੈ ਕੇ ਆਵੇ ਲਗਜ਼ਰੀ, ਉਹਦੇ ਨਾਲ ਵਿਆਹ ਕਰਵਾਓ। ਮੇਰੇ ਤਾਂ ਆਹੀ ਗੱਲ, ਪੁਰਾਣੇ ਬੈੱਡਾਂ ਤੋਂ ਤੁਹਾਡਾ ਹੁਣ ਮਨ ਉਤਰ ਗਿਆ।
ਉਹ ਯਾਰ ਇਹੋ ਜਿਹੀ ਗੱਲ ਥੋੜੀ ਐ, ਜੇ ਮੈਂ ਬੈੱਡ ਨਵੇਂ ਲਿਆਉਂਗਾ ਉਹ 'ਚ ਵੀ ਤਾਂ ਆਪਣੇ ਦੋਨਾਂ ਦਾ ਫਾਇਦਾ। ਆਹ ਦੇਖ ਲੈ ਕਿੰਨੇ ਹਾਰਡ ਨੇ ਗੱਦੇ ਯਾਰ, ਉਹ ਪੋਲੇ ਪੋਲੇ ਲੈ ਕੇ ਆਵਾਂਗੇ ਆਪਾਂ। ਆਹ ਢੂਈ ਦੁਖਣ ਲੱਗ ਜਾਂਦੀ ਐ ਰਾਤ ਨੂੰ।
ਤੁਹਾਡਾ ਰੂਮ ਹੈਗਾ ਉਧਰ, ਤੁਸੀਂ ਆਪਣੇ ਰੂਮ 'ਚ ਜਾ ਕੇ ਰੈਸਟ ਕਰ ਲਓ ਤੇ ਪਾਣੀ ਪਾ ਕੇ ਪੀ ਲਓ। ਮੈਥੋਂ ਨਹੀਂ ਇੰਨੀ ਜਵਾਬ ਆਈ ਤੁਹਾਡੇ ਨਾਲ। ਨਾਲੇ ਏਸੀ ਲਾਉਣ ਦੀ ਕੋਈ ਲੋੜ ਨਹੀਂ।
ਉਹ ਗਰਮੀ ਤਾਂ ਦੇਖ ਕਿੰਨੀ ਐ।
ਮੈਨੂੰ ਨਹੀਂ ਪਤਾ, ਜਿੰਨੀ ਮਰਜ਼ੀ ਗਰਮੀ ਹੋਵੇ। ਗਰਮੀ ਆਉਂਦੀ ਐ ਇਹਨੂੰ ਹੀਰੋ ਨੂੰ ਵੱਡੇ ਨੂੰ।
ਚੰਗਾ ਲਾਉਂਗਾ ਹੀ ਏਸੀ।
ਕਰਨਾ ਪਊਗਾ ਆਪਣੇ ਪਿੰਡ ਫੋਨ ਮੈਨੂੰ। ਭਾਈ ਘੱਟੋ ਘੱਟ ਜੇ ਇਹਦਾ ਹੱਲ ਨਹੀਂ ਕਰਨਾ, ਮੇਰੇ ਸਹੁਰੇ ਨੂੰ ਦਵਾਈ ਤਾਂ ਦਵਾ ਲਿਆਓ।
ਓਏ ਹਾਂ ਗੋਰੇ, ਬਾਵਾ ਬੋਲਦਾ ਬਾਈ। ਹਾਂ ਹਾਂ ਮੈਂ ਠੀਕ ਠਾਕ ਹਾਂ। ਮੇਰੀ ਗੱਲ ਸੁਣ, ਉਹ ਯਾਰ ਉਹ ਫੋਨ ਜਿਹਾ ਲੈਣਾ ਜਿਹੜਾ ਹੁਣ ਨਹੀਂ ਆਇਆ ਆਈਫੋਨ ਵਾਲਿਆਂ ਦਾ 16 ਪ੍ਰੋ ਮੈਕਸ, ਉਹ ਬੁੱਕ ਕਰਾ ਦੇ ਯਾਰ। ਉਹ ਪਟੂਆ ਤੂੰ ਦੇਖ ਤੇ ਲਿਆ ਕਰ ਕਿਹਦੇ ਨਾਲ ਗੱਲ ਕਰ ਰਿਹਾ, ਬਾਵੇ ਨਾਲ ਗੱਲ ਕਰ ਰਿਹਾ। ਉਹ ਮੈਂ ਕਿਸ਼ਤਾਂ ਤੇ ਫੋਨ ਲਊਂਗਾ? ਓ ਜਾ ਓ ਯਾਰ, ਕੈਸ਼ ਲੈਣਾ ਫੋਨ ਜਮਾ, ਬਸ ਤੂੰ ਬੁੱਕ ਕਰਾ ਦੇ।
ਹਾਂ ਹਾਂ, ਮੇਰੀ ਗੱਲ ਸੁਣ ਲੈ, ਕੁਛ ਕੁ ਪੈਸੇ ਤਾਂ ਮੈਂ ਗੂਗਲ ਪੇ ਕਰ ਦੇਣਾ ਹੁਣੇ, ਠੀਕ ਹੈ? ਬਾਕੀ ਮੈਂ ਕੱਲ੍ਹ ਨੂੰ ਆ ਕੇ ਕੈਸ਼ ਕਰ ਦੂੰਗਾ ਤੇ ਫੋਨ ਲੈ ਜਾਊਂਗਾ ਮੈਂ। ਠੀਕ ਹੈ, ਠੀਕ ਹੈ, ਠੀਕ ਹੈ। ਉਹ ਮੇਰੇ ਵਾਸਤੇ ਜਿਵੇਂ ਮਰਜ਼ੀ ਹੱਲ ਕਰ, ਮੈਨੂੰ ਫੋਨ ਚਾਹੀਦਾ ਸਵੇਰ ਨੂੰ, ਠੀਕ ਹੈ ਨਾ? ਓਕੇ। ਹੋਰ ਬਾਈ ਲਾਡੀ ਠੀਕ ਹੈ?
ਵਧੀਆ ਬਈ, ਤੂੰ ਦੱਸ।
ਵਧੀਆ। ਉਹ ਪਤੰਦਰਾ, ਆਪਣੀ ਤਾਂ ਗੱਲ ਫੋਨ ਤੇ ਹੋਈ ਸੀ, ਤੈਂ ਕਿਵੇਂ ਲੱਭ ਲਿਆ ਉਹ ਵੀ ਮੈਂ ਇੱਥੇ ਬੈਠਾ?
ਮੈਨੂੰ ਤੂੰ ਕਿਹਾ ਸੀਗਾ, ਕਹਿੰਦਾ ਵੀ ਇੱਥੇ ਪਿੰਡ 'ਚ ਹੀ ਆ ਮੈਂ। ਮੈਂ ਚੱਲ ਇੱਥੇ ਆਉਣਾ, ਮੈਂ ਇੱਧਰ ਦੀ ਆਇਆ ਸੀਗਾ ਯਾਰ।
ਅੱਛਾ ਅੱਛਾ, ਚੱਲ ਠੀਕ ਹੈ। ਲੈ ਹੁਣ ਦੱਸ ਬਾਈ, ਕੀ ਦੁੱਖ ਆ ਤੈਨੂੰ?
ਮੈਨੂੰ ਦੁੱਖ ਤਾਂ ਕੋਈ ਨਹੀਂ, ਮੈਂ ਤਾਂ ਤੇਰੇ ਲਵੇ ਕੰਮ ਆਇਆ, 20,000 ਰੁਪਈਆ ਚਾਹੀਦਾ ਯਾਰ ਮੈਨੂੰ।
20,000 ਰੁਪਇਆ?
ਹੂੰ।
ਉਹ ਲਾਡੀ ਆ ਯਾਰ, 2 ਮਹੀਨੇ ਟੱਪੇ ਹੈਗੇ ਬਾਈ, ਤੈਨੂੰ ਮੈਂ 80,000 ਰੁਪਇਆ ਦੇ ਕੇ ਹਟਿਆ।
ਯਾਰ ਮੈਂ ਉਸੇ ਗੱਲ ਦਾ ਮਾਰਾ, ਮੈਨੂੰ ਹੁਣ ਪੈ ਗਈ ਐਮਰਜੈਂਸੀ, ਮੈਂ ਚੱਲ 20,000 ਬਾਵੇ ਤੋਂ ਹੀ ਫੜ ਲੈਣਾ, ਜੇ 20 ਕਿਸੇ ਹੋਰ ਤੋਂ ਫੜਦਾ ਫਿਰ ਅੱਡੋ ਅੱਡ ਜੇ ਹਿਸਾਬ ਕਿਤਾਬ ਹੋ ਜਾਂਦਾ ਨਾ। ਮੈਂ ਚੱਲ ਤੈਨੂੰ ਇਕੱਠਾ ਲੱਖ ਰੁਪਈਆ ਦੇ ਦੂੰਗਾ। ਮੈਂ ਜੀਰੀ ਵੱਢ ਕੇ।
ਉਹ ਦੇਣ ਦੂਣ ਦੀ ਗੱਲ, ਮੈਂ ਦੇਣ ਦੀ ਗੱਲ ਕਰੀ ਆ ਯਾਰ, ਉਵੇਂ ਪਰਵਾਹ ਕਰੀਏ ਨਾ।
ਨਾ ਇਹ ਉਹ ਫੇਰ ਵੀ।
ਜਦੋਂ ਬਾਈ ਤੇਰੇ ਨਾਲ ਪਹਿਲਾਂ ਖੜ ਗਿਆ ਯਾਰ, ਮੈਂ 80,000 ਦਿੱਤਾ, ਆ 20,000 ਤਾਂ ਕੀ ਹੈ, ਰੱਤੀ ਭਰ ਵੀ ਨਹੀਂ ਉਹਦੇ ਮੂਹਰੇ।
ਹਾਂ, ਮੈਂ ਤਾਂ ਹੀ ਤੇਰੇ ਕੋਲੇ ਆਇਆ, ਮੈਂ ਚੱਲ ਯਾਰ ਬਾਵਾ ਕੱਢੂ ਕੰਮ ਆਪਣਾ।
ਗੱਲ ਸੁਣ, ਹੁਣ ਤਾਂ ਮੈਂ ਆਇਆ ਮੇਰੇ ਤਾਏ ਕੇ ਘਰੇ, ਇਹ ਮੇਰੇ ਤਾਏ ਦਾ ਘਰ ਆ ਸਾਹਮਣੇ ਵਾਲਾ।
ਹਾਂ, ਤਾਈ ਕਾ ਘਰ ਹੈ?
ਹਾਂ, ਆਪਣੀ ਤੈਨੂੰ ਦੱਸਿਆ ਤਾਂ ਹੈਗਾ ਯਾਰ, ਫੋਟੋਆਂ ਦਿਖਾਈਆਂ ਨੇ, ਆਪਣੀ ਕੋਠੀ ਤਾਂ ਨਹਿਰੋਂ ਨਹਿਰੋਂ ਪਾਰ ਹੈ ਯਾਰ, 1.5 ਕਿੱਲੇ 'ਚ ਕੋਠੀ ਹੈ ਬਾਈ ਆਪਣੀ।
ਹਾਂ। ਅੱਛਾ ਅੱਛਾ।
ਹੈਂ, ਉਹ ਨਾਲੇ ਪਿੰਡ 'ਚ ਰਹਿਣਾ ਤਾਂ ਮੈਨੂੰ ਨਹੀਂ ਪਸੰਦ ਹੈਗਾ, ਮੈਂ ਤਾਂ ਤੈਨੂੰ ਪਤਾ ਵੀ ਐਨ ਸ਼ਾਂਤ ਮਾਹੌਲ 'ਚ ਰਹਿਣਾ ਪਸੰਦ ਕਰਦਾ, ਠੀਕ ਹੈ?
ਠੀਕ ਹੈ ਬਈ। ਹਾਂ। ਹੂੰ, ਸਹੀ ਹੈ।
ਤੇ ਤੂੰ ਐਂ ਕਰੀ ਫਿਰ ਸ਼ਾਮ ਨੂੰ ਆ ਜੀ ਮੇਰੇ ਕੋਲੇ। ਤੇ ਸ਼ਾਮ ਨੂੰ ਕਿੱਥੋਂ ਆਏਗਾ ਯਾਰ ਤੂੰ? ਤੂੰ ਪਤਾ ਕੀ ਕਰੀ, ਹੂੰ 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 ਕਿਉਂਕਿ ਹੁਣ ਤਾਂ ਯਾਰ ਆਪਣੇ ਘਰੇ ਉਹ ਆਪਣਾ ਛੋਟਾ ਨੇਗਾ।
ਹਾਂ, ਮੈਨੂੰ ਉਹ ਕਰਦੀ ਆ, ਗੂਗਲ ਪੇ ਕਰਦੀ ਯਾਰ।
ਮੇਰੀ ਉਹ ਗੂਗਲ ਪੇ ਤਾਂ ਕਰ ਦੂੰ, ਮੈਨੂੰ ਐਵੇਂ ਤੈਨੂੰ ਕੈਸ਼ ਦੇ ਦਾਂ ਯਾਰ, ਘਰੇ ਪਏ ਨੇ। ਓਏ ਅੱਜ ਉਹਦਾ ਬਰਥਡੇ ਹੈ, ਹੁਣ ਘਰੇ ਮਾੜੇ ਮੋਟੇ ਐਮਐਲਏ ਮੰਤਰੀ ਮੰਤਰੀ ਆਏ ਹੋਣਗੇ ਯਾਰ, ਇਕੱਠ ਵੜ ਜਾ ਖਾ, 70-80 ਬੰਦੇ ਆਏ ਹੋਏ ਨੇ।
ਫਿਰ ਕੈਸ਼ ਦੇ ਦੀ। ਹਾਂ ਹਾਂ ਹਾਂ। ਅੱਛਾ।
ਮੈਂ ਤਾਂ ਘਰੋਂ ਟਲੀ ਆਇਆ ਸੀਗਾ।
ਠੀਕ ਹੈ।
ਹਾਂ, ਮੈਂ ਕਿਹਾ ਚੱਲ ਤੁਸੀਂ ਆਪੇ ਪਾਰਟੀ ਸ਼ਾਰਟੀ ਕਰ ਲਓ, ਮੈਂ ਕਿਹਾ ਮੈਂ ਕੀ ਕਰੂੰਗਾ।
ਚੱਲ ਫਿਰ ਮੇਰਾ ਹੱਲ ਕਰਕੇ ਦੇ, ਕਿਵੇਂ ਮਰਜ਼ੀ ਕਰ ਯਾਰ।
ਤੇਰਾ ਹੱਲ ਤਾਂ ਬਾਈ ਹੋਇਆ ਪਿਆ, ਠੀਕ ਹੈ? ਤੈਨੂੰ ਮੈਂ ਕੱਲ ਨੂੰ ਫੋਨ ਕਰਦਾ, ਮੈਂ ਤੇਰੇ ਘਰੀ ਪੈਸੇ ਫੜਾਉਂਗਾ, ਠੀਕ ਹੈ? ਪਰਵਾਹ ਨਾ ਕਰੀ, ਜੇ ਵੱਧ ਚਾਹੀਦੇ ਨਾ ਵੱਧ ਦੱਸ ਦੇ।
ਨਾ ਵੱਧ ਨਹੀਂ, 20 ਚਾਹੀਦਾ ਬਸ।
ਬਸ ਠੀਕ ਹੈ, ਸਵੇਰ ਨੂੰ ਪੈਸੇ ਨਾ ਤੈਨੂੰ ਤੇਰੇ ਘਰੇ ਮਿਲ ਜਾਣਗੇ।
ਠੀਕ ਆ, ਪੱਕਾ ਕਰ ਦੇਗਾ ਫਿਰ ਹੱਲ? ਬਸ ਫਿਰ ਮੈਨੂੰ ਤੇਰੇ ਦੀ ਉਮੀਦ ਸੀ, ਮੈਂ ਤਾਂ ਹੀ ਤੇਰੇ ਕੋਲੇ ਆਇਆ, ਮੈਂ ਕਿਹਾ ਚੱਲ ਤੂੰ ਹੀ ਕਰੇਗਾ ਆਪਣਾ ਹੱਲ, ਹੋਰ ਤਾਂ ਕੋਈ ਬੰਦਾ ਕਰਦਾ ਨਹੀਂ ਹੈਗਾ।
ਉਹ ਕੋਈ ਗੱਲ ਨਹੀਂ, ਤੈਂ ਜਦੋਂ ਮੈਨੂੰ ਕਹੀ ਦਿੱਤਾ ਯਾਰ, ਤੇਰਾ ਹੱਲ ਹੋ ਜਾਊਗਾ, ਤੂੰ ਜਮਾ ਪਰਵਾਹ ਨਾ ਕਰ, ਠੀਕ ਹੈ?
ਠੀਕ ਆ ਬਈ।
ਓਏ ਹੋਰ ਹੁਣ ਮੈਂ ਵੀ ਸ਼ਹਿਰ ਜਾ ਕੇ ਆਉਣਾ ਮਾੜਾ ਜਿਹਾ।
ਚੱਲ ਫਿਰ ਮੈਂ ਚੱਲਦਾ ਯਾਰ।
ਹਾਂ ਲੰਘ ਜੀ ਬਸ।
ਠੀਕ ਹੈ।
ਚੱਲ ਠੀਕ ਹੈ ਬਾਈ। ਹੈਂ, ਹਾਂ, ਉਹ ਗੱਡੀ ਲੈ ਆਈ ਫਿਰ ਛੇਤੀ।
ਓਕੇ ਵੀਰੇ।
ਹਾਂ ਹਾਂ, ਖੜਾ ਮੈਂ ਰੋਡ ਤੇ ਖੜਾ ਫਿਰਨੀ ਤੇ। ਚੰਗਾ ਵਗ ਗਿਆ। ਹੁਣ ਇਹਨੂੰ ਵੀ ਪਤੰਦਰ ਨੂੰ ਹੱਲ ਕਰਕੇ ਦੇਣਾ ਕੋਈ 20,000 ਦਾ। ਕਰਦਾ ਗੱਲ ਜਾ ਕੇ ਲਵਪ੍ਰੀਤ ਨਾਲ, ਜਦੋਂ ਜਵਾਨ ਕਰੀਏ ਦੇਣੇ ਤਾਂ ਪੈਣਗੇ। ਫੜ ਵੱਡੀ ਮਾਰਤੀ।
ਲੈ ਆ ਪਏ ਨੇ ਵੀਰ ਜੀ। ਵੀਰ ਜੀ, ਵੀਰ ਜੀ, ਕੀ ਹੋਇਆ ਐ ਪੈ ਗਏ?
ਉਹ ਭੈਣ ਜੀ, ਤੁਹਾਨੂੰ ਪਤਾ ਤਾਂ ਹੈਗਾ ਮੇਰਾ ਗੋਡੇ ਬਾਲੇ ਦੁਖੀ ਜਾਂਦੇ ਸੀ, ਮੈਂ ਗੋਲੀ ਜੀ ਲੈ ਲਈ ਦਰਦ ਵਾਲੀ, ਉਹਦੇ ਨਾਲ ਨੀਂਦ ਲੱਗ ਗਈ।
ਤੁਸੀਂ ਦਰਦ ਦੀਆਂ ਇਹ ਗੋਲੀਆਂ ਨਾ ਲਈ ਜਾਇਆ ਕਰੋ, ਕਿਡਨੀਆਂ ਨੂੰ ਖਰਾਬ ਕਰਦੀਆਂ ਨੇ। ਕੋਈ ਚੰਗੇ ਡਾਕਟਰ ਤੋਂ ਦਵਾਈ ਲਿਓ ਬਾਵੇ ਨਾ ਜਾ ਕੇ।
ਉਹ ਮੈਂ ਭੈਣ ਜੀ ਕਰਾਂ ਕੀ, ਜੇ ਬਾਬਾ ਮੰਨੇ ਨਾ ਤਾਂ ਹੈ, ਉਹ ਤਾਂ ਮੈਨੂੰ ਲੈ ਕੇ ਨਹੀਂ ਜਾਂਦਾ, ਕਹਿੰਦਾ ਡੈਡੀ ਤੇਰੇ 'ਚੋਂ ਤਾਂ ਮੁਸਕ ਮਾਰਦੀ ਹੈ। ਹੁਣ ਦੱਸੋ ਮੈਂ ਉਹਨੂੰ ਕੀ ਕਹਾਂ?
ਦੱਸ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੁੰਡੇ ਦੇ ਦਿਮਾਗ ਨੂੰ ਹੋਇਆ ਕੀ ਆ।
ਮੇਰੀ ਗੱਲ ਸੁਣੋ, ਮੈਨੂੰ ਤਾਂ ਕਹਿੰਦਾ ਤੇਰੇ ਚੋਂ ਮੁਸਕ ਮਾਰਦੀ ਹੈ, ਉਹ ਬਾਜ਼ਾਰ 'ਚ ਪਤਾ ਨਹੀਂ ਕਹੇ ਜੇ ਹੈ ਮੰਡੀਰ ਜੀ ਕਹੀ ਨਾ, ਉਹਨਾਂ ਨੂੰ ਨਾਲ ਲੈ ਕੇ ਮੋਟਰਸਾਈਕਲ ਤੇ ਘੁੰਮਦਾ ਰਹਿੰਦਾ ਹੈ। ਇਹ ਜਿਹੜੀਆਂ ਮੁਫਤ ਦੀਆਂ ਹਵਾਬਾਜ਼ੀਆਂ ਨੇ ਨਾ, ਇਹ ਜਵਾਕ ਨੂੰ ਕਦੇ ਮਹਿੰਗੀਆਂ ਪੈ ਜਾਣਗੀਆਂ, ਸਮਝਦਾ ਨਹੀਂ ਇਹ।
ਹੋਰ ਵੀਰ ਜੀ, ਮੈਂ ਤਾਂ ਆਪ ਸਵੇਰੇ ਆਈ ਤੀ ਨਾ, ਲਵਪ੍ਰੀਤ ਕਹਿੰਦੀ ਤੀ, ਕਹਿੰਦੀ ਮਾੜਾ ਮੋਟਾ ਤੂੰ ਹੀ ਸਮਝਾ ਕੇ ਜਾਈ। ਹੁਣ ਆ ਗਿਆ ਹੁਣ ਬਾਬਾ ਹੈ ਕਿੱਥੇ ਆ? ਮੈਂ ਤਾਂ ਉਹਨੂੰ ਹੀ ਮਿਲਣ ਆਈ ਆ।
ਉਹਨੂੰ ਸਮਝਾ ਦਿਓ ਮਾੜਾ ਮੋਟਾ, ਕੀ ਹੈ ਤੁਹਾਡੀ ਇਹ ਗੱਲ ਕਹੀ ਤੋਂ ਵੀ ਕਿਸੇ ਤੋਂ ਸਮਝ ਜੇ। ਆ ਅੰਦਰ ਬੈਠਾ ਹੋਊਗਾ, ਬੋਲ ਮਾਰਦਾ ਮੈਂ ਉਹਨੂੰ। ਉਹ ਬਾਵੇ, ਉਹ ਬਾਵੇ।
ਹਾਂ ਬਾਪੂ, ਕੀ ਹੈ?
ਆ ਭਾਈ ਗੱਲ ਸੁਣ ਲੈ ਇਹਨਾਂ ਦੀ।
ਹੋਰ ਚਾਚੀ ਠੀਕ ਹੈ?
ਹਾਂ, ਮੈਂ ਤਾਂ ਠੀਕ ਆ ਭਾਈ, ਤੂੰ ਸੁਣਾ।
ਠੀਕ ਹੈ ਚਾਚੀ, ਬਸ ਵਧੀਆ।
ਆਪਣੇ ਬਾਪ ਨੂੰ ਦਵਾਈ ਦਵਾ ਦਿੰਦਾ, ਉਹਦੇ ਗੋਡਿਆਂ ਦਾ ਤੁਰ ਨਹੀਂ ਹੁੰਦਾ ਹੈਗਾ, ਕੋਈ ਐਕਸਰੇ ਕਰਾ ਲਾ।
ਚਾਚੀ ਮੈਂ ਕਿਹਾ ਸੀਗਾ ਵੀ ਕਿਰਾਇਆ ਦੇ ਦਿੰਨਾ, ਜਾ ਕੇ ਸ਼ਹਿਰ ਦਿਖਾ ਆਵੇ। ਉਹ ਨਹੀਂ, ਟੂਬਾਂ ਦਾ ਇੱਥੇ ਘਰੇ ਢੇਰ ਲੱਗਿਆ ਪਿਆ, ਵੀ ਤੂੰ ਗੋਡੇ ਤੇ ਮਸਲਾ ਆਪੇ ਹੌਲੀ ਠੀਕ ਹੋ ਜਾਊਗਾ।
ਨਾ ਮੇਰੀ ਗੱਲ ਸੁਣ, ਗੋਡੇ ਤਾਂ ਉਹਦੇ ਪਹਿਲਾਂ ਹੀ ਦੁਖਦੇ ਨੇ, ਉਹ ਤਾਂ ਬੱਸ ਤੇ ਚੜ ਹੋ ਜਾਊਗਾ। ਜੇ ਤੂੰ ਆਪਣੇ ਬਾਪ ਨੂੰ ਮੋਟਰਸਾਈਕਲ ਤੇ ਲੈ ਜਾਏਗਾ ਫਿਰ ਕੀ ਤੇਰੀ ਟੌਰ 'ਚ ਫਰਕ ਪੈਂਦਾ?
ਫਿਰ ਚਾਚੀ ਤੂੰ ਮੈਨੂੰ ਐਂ ਦੱਸ, ਉਹ ਜਿਹੋ ਜੀ ਉਮਰ ਹੈ ਬਾਪੂ ਦੀ, ਉਮਰ ਤਾਂ ਦੇਖ ਕਿੰਨੀ ਹੋਈ ਪਈ ਆ, ਗੋਡੇ ਤਾਂ ਦੁਖਣਗੇ, ਇਸ ਉਮਰ 'ਚ ਨਹੀਂ ਦੁਖਣਗੇ ਹੋਰ ਦੱਸ ਕਦੋਂ ਦੁਖਣਗੇ?
ਉਹ ਭਾਈ ਜੇ ਹੁਣ ਮੇਰੀ ਉਮਰ ਵੱਡੀ ਹੋ ਗਈ, ਮੇਰੇ ਗੋਡੇ ਦੁਖਣ ਲੱਗ ਗਏ, ਫਿਰ ਦਵਾਈ ਦਵਾਉਣਾ ਤਾਂ ਤੇਰਾ ਫਰਜ਼ ਹੈਗਾ, ਤੂੰ ਮੈਨੂੰ ਦਵਾਈ ਨਹੀਂ ਦਵਾਉਂਦਾ।
ਉਹ ਬਾਪੂ ਦਵਾਈ ਦੀ ਕਿੱਡੀ ਗੱਲ ਹੈ, ਮੇਰੀ ਡਾਕਟਰ ਨਾਲ ਗੱਲ ਹੋ ਗਈ ਸੀਗੀ, ਉਹ ਕਹਿੰਦਾ ਮੈਂ ਸਾਰਾ ਕਲੀਨਿਕ ਦਾ ਸਮਾਨ ਨਾ ਚੱਕ ਕੇ ਤੁਹਾਡੇ ਘਰ ਹੀ ਆ ਜਾਊਂਗਾ। ਓਏ ਉਹਨੂੰ ਕੀ ਚਾਹੀਦਾ, ਪੈਸੇ ਚਾਹੀਦੇ ਨੇ। ਉਹ ਮੈਂ ਇਹਨੂੰ ਕਿਹਾ ਨਾ ਚਾਹੇ ਯਾਰ 50,000 ਮੈਥੋਂ ਵੱਧ ਲੈ ਲਈ, ਪਰ ਘਰੇ ਆ ਕੇ ਬਾਪੂ ਦਾ ਇਲਾਜ ਕਰਕੇ ਜਾਈਂ, ਠੀਕ ਹੈ?
ਆਹ ਦੇਖ ਲਓ ਭੈਣ ਜੀ ਇਹਦੀਆਂ ਗੱਲਾਂ, ਕਹਿੰਦਾ 50,000 ਵੱਧ ਲਾ ਕੇ ਡਾਕਟਰ ਨੂੰ ਘਰੇ ਬੁਲਾ ਕੇ ਇਲਾਜ ਕਰਾ ਦੂੰ। ਓਏ ਘਰੇ ਕਿਤੇ ਐਡੇ ਐਡੇ ਡਾਕਟਰ ਆਉਂਦੇ ਹੁੰਦੇ ਆ? ਉਹ ਮੇਰਾ ਇਲਾਜ ਤਾਂ ਉੱਥੇ ਜਾ ਕੇ ਹੀ ਹੋਊਗਾ, ਉੱਥੇ ਤੂੰ ਮੈਨੂੰ ਲੈ ਕੇ ਨਹੀਂ ਜਾਂਦਾ।
ਬਸ ਕਰ ਮੁੰਡਿਆ, ਤੂੰ ਇੰਨਾ ਨਾ ਉਹ ਕਰੀ ਜਾ ਆਪਣੇ ਬਾਪ ਨਾਲ, ਇਹਨੇ ਬਥੇਰੀ ਕਮਾਈ ਕਰੀ ਆ ਜਾਂ ਚੱਲਦੀਆਂ ਤੀ ਇਹਦੀਆਂ। ਹੁਣ ਜੇ ਵਿਚਾਰੇ ਦੇ ਗੋਡੇ ਦੁਖਦੇ ਨੇ, ਤੂੰ ਉਹਨੂੰ ਦਵਾਈ ਨਹੀਂ ਦਵਾ ਸਕਦਾ?
ਉਹ ਚਾਚੀ ਮੈਂ ਤਾਂ ਤੇ ਭਲੇ ਦੀ ਗੱਲ ਹੀ ਕਰਦਾ ਵੀ ਕਿੱਥੇ ਉੱਥੇ ਸ਼ਹਿਰ 'ਚ ਧੱਕੇ ਖਾਂਦਾ ਫਿਰੂਗਾ। ਉਹ ਸ਼ਹਿਰ 'ਚ ਇੱਥੇ ਹੀ ਡਾਕਟਰ ਆਊਗਾ ਘਰੇ ਸ਼ਹਿਰ ਵਾਲਾ, ਇਹਦਾ ਇੱਥੇ ਹੀ ਇਲਾਜ ਕਰਾ ਦੂੰਗਾ। ਉਹ ਨਾਲੇ ਚਾਚੀ ਮੈਂ ਤਾਂ ਬਾਪੂ ਦਾ ਇੰਨਾ ਸੋਚਦਾ, ਜਿਹੜਾ ਘਰ ਆ ਨਾ ਇਹਨੂੰ ਢਹਾ ਕੇ ਸੋਹਣੀ ਜਿਹੀ ਇੱਕ ਤਾਂ ਪਾਉਂਗਾ ਮੈਂ ਕੋਠੀ, ਸਪੈਸ਼ਲ ਇੱਕ ਰੱਖੂੰ ਬਾਪੂ ਦਾ ਵਿੱਚ ਰੂਮ ਘੈਂਟ ਜਿਹਾ, ਏਸੀ ਲਵਾਉਂਗਾ ਵਿੱਚ, ਤੇ ਇਦੋਂ ਬਾਅਦ ਚੋਂ ਛੋਟਾ ਜਿਹਾ ਕਲੀਨਿਕ ਖੋਲੂੰ ਨਾਲ, ਕੱਲੇ ਉਹ ਡਾਕਟਰ ਨਾ ਬਾਪੂ ਦਾ ਇਲਾਜ ਹੀ ਕਰਿਆ ਕਰਨਗੇ। ਸਮਝ ਗਈ ਨਾ? ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਆ ਚਾਚੀ।
ਬਸ ਕਰ ਮੁੰਡਿਆ, ਰੱਬ ਨੂੰ ਥੱਲੇ ਨਾ ਲੈ ਕੇ ਆ। ਤੂੰ ਐਡੇ ਐਡੀਆਂ ਗੱਲਾਂ ਮਾਰਦਾ ਏ, ਪੈਸੇ ਕਰਜ਼ਾਈ ਤਾਂ ਤੁਸੀਂ ਪਹਿਲਾਂ ਹੀ ਹੋਏ ਪਏ ਹੋ, ਇੰਨਾ ਪੈਸਾ ਤੂੰ ਕਿੱਥੋਂ ਲਿਆਏਂਗਾ?
ਉਹ ਚਾਚੀ, ਪੈਸੇ ਦੀ ਪਰਵਾਹ ਨਹੀਂ ਕਰਦੀ ਹੁੰਦੀ, ਬੰਦੇ ਨੂੰ ਉਮੀਦ ਰੱਖਣੀ ਚਾਹੀਦੀ ਆ।
ਦੇਖ।
ਉਹ ਕਰੋੜਾਂ ਰੁਪਈਆ ਆਉਣ ਵਾਲਾ ਮੇਰੇ ਲਵੇ, ਕਰੋੜਾਂ ਰੁਪਈਆ। ਤੂੰ ਤਾਂ ਹੋਰ ਹੀ ਗੱਲਾਂ ਕਰੀ ਜਾਂਦੀ ਆ ਚਾਚੀ।
ਨਾ ਕਰੋੜਾਂ ਰੁਪਈਆ ਤੇਰੇ ਕੋਲ ਕਿੱਥੋਂ ਆਜੂ? ਤੇਰੇ ਬਾਪ ਕੋਲ 1.5 ਕਿੱਲਾ ਤਾਂ ਜ਼ਮੀਨ ਦਾ ਏ।
ਇੱਕ ਗੱਲ ਹੋਰ ਦੇਖ ਲਓ ਭੈਣ ਜੀ, ਆ ਜਿਹੜੀ ਆ ਗੱਡੀ ਜੀ ਮੰਗੀ ਫਿਰਦਾ ਨਾ ਇਹ, ਉਹਦੇ ਤੇ ਪਤਾ ਨਹੀਂ ਕਿੰਨੇ ਕਦੇ ਕਾਸੇ 'ਚ ਠੋਕੀ, ਕਦੇ ਕਾਸੇ 'ਚ ਠੋਕੀ, ਉਹਦੇ ਤੇ ਪੈਸੇ ਲਾਈ ਜਾਂਦਾਗਾ, ਮਾਰਦਾ ਫੁਕਰੀਆਂ ਵੀ ਮੇਰੀ ਹੈ ਗੱਡੀ।
ਉਹ ਬਾਪੂ, ਤੁਹਾਨੂੰ ਕੀ ਪਤਾ ਬਾਹਰ ਮੇਰੇ ਕੀ ਬਿਜ਼ਨਸ ਚੱਲਦੇ ਆ? ਪਤਾ ਤੁਹਾਨੂੰ ਕਿਸੇ ਨੂੰ? ਉਹ ਤੁਹਾਡੇ ਤੋਂ ਮੈਂ ਲੁਕੋ ਕੇ ਰੱਖੀ ਨੇ ਗੱਲਾਂ, ਉਹ ਮੇਰੇ ਉੱਤੇ ਉੱਤੇ ਤੱਕ ਲਿੰਕ ਨੇ।
ਨਾ ਜੇ ਤੇਰੇ ਇੰਨੇ ਬਿਜ਼ਨਸ ਚੱਲਦੇ ਨੇ, ਜਿਹੜਾ ਤੁਹਾਡੇ ਸਿਰ 12-13 ਲੱਖ ਰੁਪਈਆ ਕਰਜ਼ਾ ਏ, ਆ ਤੇਰੇ ਬਾਪ ਨੂੰ ਤਾਂ ਨੀਂਦ ਨਹੀਂ ਆਉਂਦੀ ਹੈਗੀ, ਉਹ ਕਰਜ਼ਾ ਤਾਰ ਦੇ ਪਰੇ।
ਉਹ ਜਾਣਦਾ ਮੈਂ।
ਉਹ ਦਿਨ ਰਾਤ ਇਹਦੇ ਕੋਲ ਕੋਈ ਨਾ ਕੋਈ ਮੰਗਣ ਆਇਆ ਰਹਿੰਦਾ, ਉਹ ਵਿਚਾਰਾ ਬੈਠਾ ਰਹਿੰਦਾ ਏ।
ਉਹ ਚਾਚੀ, ਹੁਣ ਜਦੋਂ ਤੈਨੂੰ ਗੱਲ ਦਾ ਬਿਜਲੀ ਦਾ ਪਤਾ ਹੀ ਨਹੀਂ, ਕਾਹਦੇ ਦੇ ਵਿੱਚ ਪਸੂੜੀ ਪਾਈ ਜਾਂਦੀ ਐ? ਆਪ ਹੀ ਆਊ ਸਾਰੇ ਕਿਸੇ ਪਾਸੇ ਰੁਪਈਆ।
ਕਹਿੰਦਾ ਮੈਂ ਕੋਠੀ ਪਾ ਲੂੰ, ਕੋਠੀਆਂ ਦੇ ਸੁਪਨੇ ਤੋਂ ਤੂੰ ਬਾਅਦ ਚ ਲਈ, ਪਹਿਲਾਂ ਕਰਜ਼ਾ ਤਾਰ ਦੇ।
ਉਹ ਸਾਰਾ ਉਤਰੂ ਚਾਚੀ, ਕੰਮ ਤੇ ਤਾਂ ਹਜੇ ਮੈਂ ਹੁਣ ਲੱਗਿਆ ਭਲਾ, ਇੱਕੋ ਲਾ ਥੋੜੀ ਉਤਰਦਾ ਹੁੰਦਾ। ਜਦੋਂ
ਨਾ ਇੱਕ ਮੈਨੂੰ
ਉਹ ਜੇ ਤੂੰ ਮੇਰੀ ਗੱਲ ਸੁਣ ਮੁੰਡਿਆ, ਮੇਰੀ ਗੱਲ ਸੁਣ, ਜੇ ਤੂੰ ਕੰਮ ਤੇ ਹੋਣ ਲੱਗਿਆ, ਮਾੜਾ ਮੋਟਾ ਘਰ ਕੰਨੀ ਵੀ ਖਿਆਲ ਮਾਰ ਲੈ। ਇਹ ਤਾਂ ਨਹੀਂ ਵੀ ਫੁਕਰੀਆਂ ਮਾਰ ਮਾਰ ਕੇ ਟਾਈਮ ਟਪਾਈ ਜਾਵੇਂ। ਤੂੰ ਤਾਂ ਸਾਰਾ ਦਿਨ ਫੁਕਰੀਆਂ ਮਾਰ ਕੇ ਟਾਈਮ ਟਪਾਉਂਦਾ ਹੈ। ਕੰਮ ਕੁੰਮ ਕੰਨੀ ਤੇਰਾ ਕੋਈ ਧਿਆਨ ਨਹੀਂ।
ਉਹ ਬਾਪੂ, ਮੇਰਾ ਉਹ ਕੰਮ ਨਹੀਂ ਹੈਗਾ, ਮੇਰਾ ਬਿਜ਼ਨਸ ਆ, ਸਮਝ ਗਿਆ? ਕਰੋੜਾਂ ਰੁਪਈਆ ਹੋਊਗਾ ਹੁਣ ਇਕੱਠਾ, ਕਰੋੜਾਂ ਰੁਪਈਆ। ਤੈਨੂੰ ਤਾਂ ਲੱਗਦਾ ਵੀ 25-30 ਹਜ਼ਾਰ ਰੁਪਈਆ ਤੇ ਕਿਤੇ ਲੱਗਿਆ ਹੋਊਗਾ, ਤੈਨੂੰ ਕੀ ਪਤਾ ਇਹ ਗੱਲਾਂ ਦਾ?
ਉਹ ਤੈਨੂੰ ਕਰੋੜਾਂ ਕਿਹੜਾ ਹੋਣਾ ਹੈ? ਤੂੰ ਤਾਂ ਸਮਾਂ ਮੈਥੋਂ ਘਰੋਂ ਲਈ ਜਾਂਦਾ। ਜਿਹੜੇ ਮੈਂ 2 ਰੁਪਈਆਂ ਦੀ ਬਚਤ ਕਰਦਾ ਨਾ ਭੈਣ ਜੀ, ਮੇਰੀ ਗੱਲ ਸੁਣ ਲਓ, ਉਹਨਾਂ ਬਾਹਰਲੇ ਪਾਸੇ ਨਾ ਤੂੜੀ ਢੋਣੀ ਸੀ ਇੱਧਰ ਪਸ਼ੂਆਂ ਵਾਸਤੇ। ਉਹ ਮੇਰੇ ਕੋਲੇ ਤਾਂ ਉਹ ਤੂੜੀ ਢੋਣ ਨੂੰ ਟਰੈਕਟਰ ਨੂੰ ਪੈਸੇ ਨਹੀਂ ਸੀਗੇ ਵੀ ਟਰੈਕਟਰ ਕਿਸੇ ਦਾ ਕਿਰਾਏ ਤੇ ਲਿਆਵਾਂ, ਮੈਂ ਉਹ ਸਿਰ ਨਾਲ ਢੋਈ ਐ।
ਵੀਰ ਜੀ ਤੁਸੀਂ ਤਾਂ ਚੁੱਪੇ ਕਰ ਜੋ। ਮੇਰੀ ਗੱਲ ਸੁਣ, ਮੇਰਾ ਵੀ ਮੁੰਡਾ ਏ, ਤੇਰੇ ਹਾਣ ਪਰਮਾਨ ਦਾ ਹੀ ਆ। ਕਦੇ ਦੇਖਿਆ ਉਹ ਫੁਕਰੀ ਚ ਆਇਆ ਹੈ ਵੀ ਹਾਂ ਕਦੇ ਕੱਪੜਾ ਮਹਿੰਗਾ? ਪਰ ਤੂੰ ਤਾਂ ਨਾ ਕੱਪੜਾ ਮਾੜਾ ਪਾਵੇਂ, ਆ ਗੱਡੀਆਂ ਉਹ ਮੰਗ ਮੰਗ ਕੇ ਘਰੇ ਖੜਾਈ ਜਾਂਦਾ। ਕਿਉਂ ਤੂੰ ਇਹੋ ਜਿਹੇ ਪੁੱਠੇ ਕੰਮ ਕਰਦਾ?
ਉਹ ਚਾਚੀ, ਜਿਹਦੇ ਕੋਲ ਪੈਸੇ ਹੋਣਗੇ ਨਾ, ਚਾਰ ਛਿੱਲੜ ਹੋਣਗੇ, ਉਹੀ ਮਹਿੰਗੇ ਕੱਪੜੇ ਪਾਊਗਾ, ਉਹੀ ਗੱਡੀਆਂ 'ਚ ਘੁੰਮੂਗਾ। ਸਮਝ ਲੱਗੀ ਨਾ ਤੈਨੂੰ?
ਆਹ ਗੱਲ ਤੂੰ ਮੈਨੂੰ ਨਾ ਸਿਖਾ, ਠੀਕ ਆ ਨਾ? ਤੂੰ ਮੈਨੂੰ ਸੁਣਾਉਣਾ ਵੀ ਤੁਹਾਡੇ ਪੈਸੇ ਨਹੀਂ ਹੈਗੇ। ਜੇ ਸਾਡੇ ਘਰੇ ਪੈਸੇ ਨਹੀਂ, ਸਾਡੀ ਆਈ ਚਲਾਈ ਵਧੀਆ ਚੱਲਦੀ ਆ, ਅਸੀਂ ਕਿਸੇ ਦੇ ਮੂੰਹ ਵੱਲ ਨਹੀਂ ਦੇਖਦੇ ਹੈਗੇ, ਨਾਲੇ ਵਧੀਆ ਆਪਣੀ ਐਸ਼ ਦੀ ਰੋਟੀ ਖਾਂਦੇ ਆ, ਕੋਈ ਸਿਰ ਪੈਸਾ ਨਹੀਂ ਹੈਗਾ ਸਾਡੇ।
ਉਹ ਜੇ ਤੁਸੀਂ ਐਸ ਦੀ ਰੋਟੀ ਖਾਂਦੇ ਹੋ, ਸਾਡੇ ਘਰ 'ਚ ਮਾਸੀ ਤੁਸੀਂ ਕੀ ਕਰਨਾ ਹੁਣ? ਚਾਚੀ, ਐਂ ਦੱਸ ਪਹਿਲਾਂ ਮੈਨੂੰ, ਸਾਡਾ ਹੱਸਦਾ ਵਸਦਾ ਘਰ ਤੁਹਾਨੂੰ ਤੋਂ ਜਰਿਆ ਨਹੀਂ ਜਾਂਦਾ? ਕਿਉਂ ਪਸੂੜੀ ਪਾਉਣੀ ਆ ਤੂੰ ਉਰੇ?
ਨਾ ਸਾਡਾ ਕੁਝ ਲੱਗਦਾ ਹੀ ਨਹੀਂ ਤੁਸੀਂ।
ਇਹ ਤਾਂ ਪਤਾ ਕੀ ਹੈ ਭੈਣ
ਲੱਗਦੇ ਨਹੀਂ ਕੁਛ ਹੈਗੇ।
ਸਾਰੀ ਉਮਰ ਹੋ ਗਈ ਤੇਰੀ ਮਾਂ ਨੇ ਮੇਰੇ ਨਾਲ ਕਦੇ ਉੱਚੀ ਆਵਾਜ਼ 'ਚ ਗੱਲ ਨਹੀਂ ਤੀ ਕਰੀ, ਐਨੀ ਚੰਗੀ ਸੀਗੀ ਉਹ, ਗਾਹਾਂ ਨੋ ਵੀ ਚੰਗੀ ਆ ਗਈ।
ਜੀ,
ਅਸੀਂ ਤਾਂ ਉਹਦੇ ਮੂੰਹ ਨੂੰ ਆਉਨੇ ਆ, ਤੇਰੇ ਕੋਲ ਕਿਹੜਾ ਆਉਂਦਾ? ਇੱਕ ਆ ਵੀਰ ਜੀ ਆ ਸਿਆਣਾ, ਇਹਦੇ ਕਰਕੇ ਆ ਜਾਂਦੇ ਆ।
ਉਹ ਚਾਚੀ, ਫਿਰ ਨਾ ਆਓ, ਤੁਹਾਨੂੰ ਕਹਿੰਦਾ ਕੌਣ ਆ ਵੀ ਸਾਡੇ ਘਰੇ ਆਓ? ਹੈ ਮੈਂ ਕਿਹੜਾ ਹੁਣ ਤੈਨੂੰ ਕਾਰਡ ਪਾ ਕੇ ਬੁਲਾਇਆ ਵੀ ਸਾਡੇ ਘਰੇ ਆ ਕੇ ਜਾਂ ਗੱਲਬਾਤ ਕਰ ਮੇਰੇ ਨਾਲ ਆ ਕੇ।
ਵੀਰ ਜੀ ਆ ਮੁੰਡੇ ਨੂੰ ਤਾਂ ਨਾ ਬੋਲਣ ਦੀ ਅਕਲ ਨਹੀਂ ਰਹੀ ਹੈਗੀ, ਬਾਹਰ ਫਿਰੀ ਜਾਂਦਾ ਲੋਫਰ ਪਰੇ ਦੇ ਵਿੱਚ। ਜੇ ਕਿਤੇ ਇਹਦੀ ਜਗ੍ਹਾ ਮੇਰਾ ਮੁੰਡਾ ਹੁੰਦਾ ਨਾ, ਮੈਂ ਮੂੰਹ ਤੇ ਥੱਪੜ ਮਾਰਦੀ।
ਉਹ ਜਾਣਦਾ ਚਾਚੀ, ਤੇਰੇ ਮੁੰਡੇ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਮੈਂ। ਕੱਪੜੇ ਪਾਉਣ ਦੀ ਉਹਨੂੰ ਨਹੀਂ ਲਿਆਕਤ ਹੈਗੀ, ਬੈਠੋ ਉੱਠਣ ਦਾ ਉਹਨੂੰ ਨਹੀਂ ਪਤਾ ਹੈਗਾ, ਜਾਣ ਆਉਣ ਬਾਰੇ ਉਹਨੂੰ ਕਿਸੇ ਗੱਲ ਦਾ ਪਤਾ। ਮਰੀ ਨਹੀਂ ਆਪਦੇ ਮੁੰਡੇ ਦੀਆਂ ਪਾਡੀਆਂ ਉਰੇ।
ਓਏ ਮੁੰਡਿਆ ਮੇਰੀ ਗੱਲ ਸੁਣ ਓਏ, ਓ ਤੂੰ ਤਾਂ ਸੋਹਣੇ ਕੱਪੜੇ ਬੋਲਦਾ ਹੈ, ਤੇ ਤੇਰੇ ਬੋਲ ਸਾਨੂੰ ਤੂੰ ਕਿਹੜੇ ਲੋਟ ਬੋਲਦਾ ਹੈ? ਤੇਰੇ ਸ਼ਬਦ ਗੰਦੇ ਨੇ ਬੋਲਣ 'ਚ।
ਉਹ ਬਾਪੂ, ਤੈਨੂੰ ਤਾਂ ਨਹੀਂ ਕੁਛ ਕਹਿੰਦਾ, ਚਾਚੀ ਚੜੀ ਚੜਾਈ ਆਈ ਹੈ, ਮੈਂ ਤਾਂ ਇਹਨੂੰ ਜਵਾਬ ਦੇਣੇ ਇਹਦੀਆਂ ਗੱਲਾਂ ਦਾ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਪੁੱਤ ਦੀ ਗੱਲ ਕਰਦਾ, ਪਿੰਡ 'ਚ ਕੋਈ ਸਹੁੰ ਨਹੀਂ ਖਾਂਦਾ। ਆ ਤੇਰੀਆਂ ਸਾਰੇ ਕਿਤੇ ਗੱਲਾਂ ਹੁੰਦੀਆਂ ਨੇ, ਜਿੱਥੇ ਵੀ ਚਾਰ ਬੰਦੇ ਖੜੇ ਹੁੰਦੇ ਨੇ।
ਫਿਰ ਉਹੀ ਤਾਂ ਗੱਲ ਆ ਚਾਚੀ, ਜਿਹਦੇ 'ਚ ਕੋਈ ਗੱਲ ਆ ਉਹਦੀਆਂ ਗੱਲਾਂ ਹੋਣਗੀਆਂ।
ਮਾਰਦਾ ਗੱਲਾਂ। ਚੱਲ
ਹਾਂ, ਗੱਲ ਤੇਰੇ 'ਚ ਇਹ ਹੈ, ਜਦੋਂ ਮੈਂ ਉੱਥੋਂ ਦੀ ਲੰਘਦਾ ਸੱਤ ਵਿੱਚ ਦੀ, ਉਹ ਜਾਂਦਾ ਬਹਾਲ ਸੂਦ ਜੀ ਦਾ ਫੁਕਰਾ ਮੁੰਡਾ।
ਚੱਲ ਠੀਕ ਆ ਵੀਰ ਜੀ, ਮੈਂ ਜਾਨੀ ਆ। ਇਹਨੂੰ ਤਾਂ ਜਮਾ ਅਕਲ ਨਹੀਂ ਤੁਹਾਡੇ ਮੁੰਡੇ ਨੂੰ ਹੈਗੀ।
ਜਾ ਜਾ ਚਾਚੀ, ਘਰ ਦੇ ਕਰਦਾ ਜਾ ਕੇ।
ਓਏ ਓਏ ਜੱਬਲੇ ਦੇ, ਤੂੰ ਗੱਲ ਸੁਣ ਓਏ।
ਉਹ ਬਾਪੂ, ਹੱਥ ਕਾਹਤੋਂ ਲਾਈ ਨਾ ਸੜੇ ਜੇ? ਹਾਂ, ਨਵੇਂ ਕੱਪੜੇ ਨੇ ਮੇਰੇ।
ਉਹ ਤੂੰ ਮੇਰੀ ਗੱਲ ਸੁਣ ਓਏ, ਤੇਰੇ ਨਵੇਂ ਕੱਪੜੇ, ਉਹ ਤੈਨੂੰ ਜਮੀ ਨਹੀਂ ਆਕੜ ਰਹੀ ਓਏ। ਕਿਸੇ ਆਏ ਗਏ ਦੀ ਤਾਂ ਮਾੜੀ ਮੋਟੀ ਸ਼ਰਮ ਕਰ ਲਿਆ ਕਰ। ਆਏ ਗਏ ਉਹਨੂੰ ਕੋਈ ਪੁੱਠਾ ਬੋਲਦਾ ਹੁੰਦਾ ਜਿਵੇਂ ਤੂੰ ਬੋਲਿਆ ਨੂੰ?
ਉਹ ਚਾਚੀ ਦਾ ਦੇਖ ਲੈ ਕਿਵੇਂ ਬੋਲਦੀ ਮੈਨੂੰ ਤਾੜ ਤਾੜ, ਘੱਟੋ ਘੱਟ ਇਹਦਾ ਚਾਹੀਦਾ ਨਾ ਵੀ ਆਪਣੇ ਘਰੇ ਬੈਠੀ ਆ ਉਹ।
ਉਹ ਘਰੇ ਬੈਠੀ ਹੈ, ਪਰ ਤੈਨੂੰ ਉਹ ਸਹੀ ਗੱਲ ਕਹਿੰਦੀ ਹੈ। ਉਹਨੇ ਜੇ ਤੈਨੂੰ ਐਂ ਕਹਤਾ ਵੀ ਆਪਦੇ ਪਿਓ ਨੂੰ ਦਵਾਈ ਦਵਾ ਲਿਆ, ਤਾਂ ਉਹ ਗਲਤ ਹੋ ਗਈ ਹੈ ਨਾ।
ਬਾਪੂ, ਤੂੰ ਨਾ ਦੱਸ, ਮੈਂ ਕੋਈ ਨਸ਼ਾ ਪੱਤਾ ਕਰਦਾ? ਮੇਰਾ ਘਰੇ ਕੋਈ ਘਰੇ ਲਾਂਭਾ ਆਇਆ? ਦੱਸ, ਮੈਂ ਤਾਂ ਮਾੜਾ ਤਾਂ ਵੱਜਾਂ ਜੇ ਮੇਰੇ 'ਚ ਕੋਈ ਮਾੜਾ ਐਬ ਹੋਵੇ। ਉਹ ਮੈਂ ਤਾਂ ਚਾਰ ਪੈਸੇ ਕਮਾਉਣ ਦਾ ਮਾਰਾ ਬਾਹਰੇ ਬਿਜ਼ਨਸ ਕਰਦਾ ਫਿਰਦਾ, ਮੈਂ ਤਾਂ ਘਰ ਨੂੰ ਢਾਹ ਕੇ ਕੋਠੀ ਪਾਉਣ ਦੀਆਂ ਗੱਲਾਂ ਕਰੀ ਜਾਂਦਾ, ਕਰੋੜਾਂ ਰੁਪਏ ਤੱਕ ਮੈਂ ਆਪਦੀ ਸੋਚ ਰੱਖੀ ਬੈਠਾ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬੈਠੇ ਹੋ?
ਓਏ ਉਹ ਮੈਨੂੰ ਤਾਂ ਐ ਲੱਗਦਾ ਤੂੰ ਕੋਠੀ ਪਾਉਂਦਾ ਪਾਉਂਦਾ ਕਿਤੇ ਮੇਰੀ ਆਹ ਕੁੱਲੀ ਵੀ ਨਾ ਢਹਾ ਦੇ, ਜਿਹੜੀਆਂ ਤੇਰੀਆਂ ਕਰਤੂਤਾਂ ਨੇ।
ਉਹ ਬਾਪੂ, ਛੋਟੀ ਸੋਚ ਕਾਹਤੋਂ ਰੱਖੀ ਜਾਂਦੇ ਹੋ ਤੁਸੀਂ?
ਮੇਰੀ ਸੋਚ ਛੋਟੀ ਨਹੀਂ ਆ, ਤੇਰੀ ਅਕਲ ਛੋਟੀ ਹੁੰਦੀ ਜਾਂਦੀ ਹੈ। ਜਿਵੇਂ ਜਿਵੇਂ ਤੂੰ ਨਾ ਟੌਰਾਂ ਜੀਆਂ ਕੱਢਦਾ, ਫੁਕਰੀਆਂ ਮਾਰਦਾ, ਉਨੀ ਤੇਰੀ ਅਕਲ ਛੋਟੀ ਹੁੰਦੀ ਜਾਂਦੀ ਹੈ।
ਉਹ ਤੁਹਾਨੂੰ ਬੁੜਿਆਂ ਨੂੰ ਨਾ ਕੋਈ ਨਹੀਂ ਕੋਈ ਸਮਝਾ ਸਕਦਾ, ਤੁਹਾਡਾ ਇਹੀ ਛੋਟੀ ਸੋਚ ਰਹਿਣੀ ਆ, ਤਾਂ ਹੀ ਤਾਂ ਤੁਸੀਂ ਇੱਥੇ ਬੈਠੇ ਹੋ।
ਉਹ ਮੇਰੀ ਗੱਲ ਸੁਣ ਓਏ, ਆ ਤੂੰ ਮੈਨੂੰ ਬੁੜਾ ਬੁੜਾ ਕਰਦਾ ਰਹਿੰਦਾ ਨਾ ਹੈ, ਤਾਂ ਮੈਥੋਂ ਨਫ਼ਰਤ ਜੀ ਕਰਦਾ। ਆ ਜਿਹੜਾ ਕੁਛ ਤੈਨੂੰ ਬਣਾਇਆ ਮੈਂ ਹੀ ਬਣਾਇਆਗਾ ਇਹ। ਆ ਜਿਹੜੇ ਤੂੰ ਚਾਰ ਅੱਖਰ ਪੜਾਇਆ, ਮੈਂ ਹੀ ਪੜਾਇਆ ਤੈਨੂੰ।
ਓਏ ਅੱਜ ਤੱਕ ਮਾਂ ਪਿਓ ਆਪਦੇ ਜਵਾਕਾਂ ਲਈ ਇੰਨਾ ਕੁ ਤਾਂ ਕਰਦੀ ਆਏ ਨੇ, ਤੈਂ ਕੋਈ ਲੈਦਾ ਨਹੀਂ ਕਰਤਾ ਮੇਰੇ ਵਾਸਤੇ।
ਆ ਮਾਂ ਪਿਓ ਤਾਂ ਕਰਦੇ ਆਏ ਨੇ, ਤੇ ਔਲਾਦ ਨਾ ਕਰੇ ਮਾਂ ਪਿਓ ਵਾਸਤੇ ਕੁਛ।
ਉਹ ਚੰਗਾ ਬਾਪੂ, 100 ਕੰਮ ਨੇ ਮੈਨੂੰ, ਮੇਰਾ ਟਾਈਮ ਨਾ ਖਰਾਬ ਕਰ।
ਉਹ ਪਤਾ ਹੀ ਹੈ, ਤੇਰੇ ਮਸਤੰਡੇ ਖੜੇ ਹੋਣਗੇ ਜਿਨ੍ਹਾਂ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਜਾਣਾ ਹੈ।
ਆਹੋ, ਬਿਠਾ ਕੇ ਲੈ ਕੇ ਜਾਣਾ ਮੋਟਰਸਾਈਕਲ ਤੇ।
ਹਾਂ
ਇੱਕ ਇੱਕ ਮਿੰਟ ਨਾ ਮੇਰਾ ਲੱਖ ਲੱਖ ਰੁਪਏ ਦਾ ਇੱਥੇ ਵੇਸਟ ਕਰਾ ਕੇ ਧਰਤਾ।
ਹਾਂ, ਵੇਸਟ ਕਰਾ ਕੇ ਧਰਤਾ ਇਹਦਾ ਲੱਖ ਲੱਖ ਦਾ ਮਿੰਟ ਵੱਡੇ ਰਾਠ ਦਾ। ਮਾੜੀ ਕਰਤੂਤ, ਮੈਨੂੰ ਤਾਂ ਪਤਾ ਹੀ ਨਹੀਂ ਕਹੇ ਜੇ ਕੰਜਰਾਂ ਨਾਲ ਇਹ ਫਿਰਦਾ ਹੈ। ਜੇ ਆ ਮੇਰੇ ਗੋਟੇ ਗਿੱਡੇ ਜੇ ਚੱਜਦੇ ਹੋਣ ਨਾ ਤੁਰਨ ਜੋਗਾ ਹੋਵਾਂ, ਮੈਂ ਉਹਨਾਂ ਦੇ ਗਿੱਟੇ ਸੰਗਾ ਪਹਿਲਾਂ ਜਿਹੜੇ ਇਹਦੇ ਨਾਲ ਫਿਰਦੇ ਨੇ।